ਸੁੱਖਾ ਲਗਾਤਾਰ ਭੱਦੇ ਕਮੈਂਟ ਕਰੀ ਜਾ ਰਿਹਾ ਸੀ। ਕਾਲ ਲੱਗੀ ਹੋਣ ਕਰਕੇ ਦੀਪ ਨੂੰ ਸਭ ਸੁਣਾਈ ਦੇ ਰਿਹਾ ਹੋਣ ਕਰਕੇ ਦੀਪ ਨੂੰ ਸੁੱਖੇ ਉੱਪਰ ਗੁੱਸਾ ਆ ਰਿਹਾ ਸੀ। ਬੱਸ ਜਿਉਂ ਹੀ ਬਾਜ਼ਾਰ ਵਿੱਚੋਂ ਨਿਕਲ ਕੇ ਸਰਹੰਦ ਰੋਡ ਉੱਪਰ ਚੜ੍ਹੀ ਤਾਂ ਦੀਪ ਨੇ ਬੱਸ ਨੂੰ ਓਵਰਟੇਕ ਕਰ ਕਾਰ ਅੱਗੇ ਲਗਾ ਕੇ ਬੱਸ ਰੋਕ ਲਈ। ਦੀਪ ਨੇ ਕਾਲ ਕੱਟ ਕਰਕੇ ਬੱਸ ਵਿੱਚ ਚੜ੍ਹਦੇ ਹੀ ਸੁੱਖੇ ਨੂੰ ਕਲਾਵੇ ਤੋਂ ਫੜ ਕੇ ਬੱਸ 'ਚੋਂ ਬਾਹਰ ਖਿੱਚ ਲਿਆ। ਸਾਰੀਆਂ ਸਵਾਰੀਆਂ ਸਵਾਲੀਆ ਨਜ਼ਰਾਂ ਨਾਲ ਦੇਖ ਰਹੀਆਂ ਸੀ। ਸੁੱਖਾ ਨੀਵੀਂ ਪਾਈ ਖੜ੍ਹਾ ਸੀ। ਦੀਪ ਨੂੰ ਸਵਾਰੀਆਂ ਉੱਪਰ ਵੀ ਗੁੱਸਾ ਆ ਰਿਹਾ ਸੀ ਕਿ ਇੱਕ ਮੁੰਡਾ ਕੁੜੀ ਨੂੰ ਸ਼ਰੇਆਮ ਗਲਤ ਬੋਲ ਰਿਹਾ ਸੀ, ਪਰ ਕੋਈ ਕੁਝ ਨਹੀਂ ਬੋਲ ਰਿਹਾ ਸੀ। ਦੀਪ ਨੇ ਲਵਲੀਨ ਨੂੰ ਬੱਸ ਵਿੱਚੋਂ ਉਤਰ ਕੇ ਕਾਰ 'ਚ ਬੈਠਣ ਲਈ ਕਿਹਾ। ਦੀਪ ਨੇ ਡਰਾਈਵਰ ਨੂੰ ਬੱਸ ਚਲਾਉਣ ਦਾ ਇਸ਼ਾਰਾ ਕੀਤਾ। ਬੱਸ ਆਪਣੀ ਮੰਜ਼ਿਲ ਵੱਲ ਵੱਧ ਗਈ। ਦੀਪ ਨੇ ਉੱਥੇ ਹੀ ਨਹਿਰ ਉੱਤੇ ਸੁੱਖੇ ਦੀ ਚੰਗੀ ਛਿੱਤਰ ਪਰੇਡ ਕੀਤੀ। ਸੁੱਖਾ ਆਪਣੀ ਗਲਤੀ ਦੀ ਮਾਫ਼ੀ ਮੰਗਣ ਲੱਗਾ। ਦੀਪ ਨੇ ਸੁੱਖੇ ਨੂੰ ਚੇਤਾਵਨੀ ਦਿੱਤੀ ਕਿ ਇਸ ਤੋਂ ਬਾਅਦ ਕੀ ਉਹ ਕਦੇ ਲਵਲੀਨ ਦੇ ਆਸ-ਪਾਸ ਵੀ ਭਟਕਦਾ ਦਿਖ ਗਿਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਦੀਪ ਨੇ ਕਾਰ 'ਚ ਆ ਕੇ ਦੇਖਿਆ ਕਿ ਲਵਲੀਨ ਰੋ ਰਹੀ ਸੀ। ਦੀਪ ਨੇ ਲਵਲੀਨ ਨੂੰ ਚੁੱਪ ਕਰਾ ਕੇ ਘਰ ਫੋਨ ਕਰਨ ਲਈ ਕਿਹਾ ਤਾਂ ਕਿ ਉਹ ਲਵਲੀਨ ਦੇ ਲੇਟ ਆਉਣ ਕਰਕੇ ਪਰੇਸ਼ਾਨ ਨਾ ਹੋਣ। ਲਵਲੀਨ ਨੇ ਮਾਂ ਨੂੰ ਫੋਨ ਉੱਪਰ ਦੱਸ ਦਿੱਤਾ ਕਿ ਮੈਂ ਦੀਪ ਵੀਰ ਨਾਲ ਹਾਂ, ਉਹ ਮੈਨੂੰ ਘਰ ਛੱਡਣ ਆ ਰਹੇ ਹਨ। ਲਵਲੀਨ ਅਤੇ ਦੀਪ ਦੇ ਗੱਲਾਂ ਕਰਦੇ ਇਹ ਸਫ਼ਰ ਜਲਦੀ ਹੀ ਖਤਮ ਹੋ ਗਿਆ। ਘਰ ਪਹੁੰਚ ਕੇ ਦੀਪ ਨੇ ਸਭ ਨੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲਿਆ। ਸਾਰਾ ਪਰਿਵਾਰ ਦੀਪ ਦੀ ਮੌਜੂਦਗੀ 'ਚ ਬਹੁਤ ਖੁਸ਼ ਸੀ। ਲਵਲੀਨ ਦੀ ਮਾਂ ਨੇ ਲਵਲੀਨ ਨੂੰ ਦੀਪ ਲਈ ਰੋਟੀ ਲਿਆਉਣ ਲਈ ਕਿਹਾ ਤਾਂ ਦੀਪ ਹੈਰਾਨ ਰਹਿ ਗਿਆ। ਮਾਂ ਨੇ ਦੀਪ ਨੂੰ ਝਿੜਕਦੇ ਕਿਹਾ, ਮੰਨਿਆ ਕੰਮ ਜ਼ਰੂਰੀ ਹੁੰਦੇ, ਪਰ ਸਭ ਤੋਂ ਪਹਿਲਾਂ ਖੁਦ ਦੀ ਸਿਹਤ ਵੱਲ ਧਿਆਨ ਦੇਣਾ ਵੀ ਜ਼ਰੂਰੀ ਹੁੰਦਾ। ਦੀਪ ਦਾ ਲਵਲੀਨ ਦੇ ਪਰਿਵਾਰ ਨਾਲ ਮੋਹ ਪਿਆਰ ਅਤੇ ਬੇਅੰਤ ਅਪਣੱਤ ਭਰਿਆ ਰਿਸ਼ਤਾ ਸੀ। ਦੀਪ ਨੂੰ ਮਹਿਸੂਸ ਨਹੀਂ ਹੁੰਦਾ ਸੀ ਕਿ ਉਹ ਕਿਸੇ ਬੇਗਾਨੇ ਘਰ ਆਇਆ। ਖਾਣਾ ਖਾਂਦੇ ਦੀਪ ਨੂੰ ਯਾਦ ਆਉਂਦਾ ਹੈ ਕਿ ਇਸ ਤਰ੍ਹਾਂ ਮਾਂ ਦੇ ਹੱਥਾਂ ਦੇ ਪਰੌਂਠੇ ਖਾਧੇ ਬਹੁਤ ਸਮਾਂ ਗੁਜ਼ਰ ਗਿਆ। ਘਰ ਦੀ ਗਰੀਬੀ ਨੇ ਕਿਸ ਤਰ੍ਹਾਂ ਨਿੱਕੀ ਉਮਰੇ ਹੀ ਘਰੋਂ ਦੂਰ ਕਰ ਦਿੱਤਾ। ਦੀਪ ਆਪਣੀਆਂ ਭਾਵਨਾਵਾਂ ਉੱਪਰ ਕਾਬੂ ਪਾ ਨਾਰਮਲ ਹੋਣ ਦੀ ਕੋਸ਼ਿਸ਼ ਕਰਦਾ। ਫਿਰ ਸਾਰੇ ਬੈਠੇ ਗੱਲਾਂ ਨਾਲ ਚਾਹ ਦੀਆਂ ਚੁਸਕੀਆਂ ਦਾ ਲੁਤਫ਼ ਲੈਂਦੇ। ਦੇਰ ਸ਼ਾਮ ਦੀਪ ਜਦ ਵਾਪਸ ਜਾਣ ਲੱਗਾ ਤਾਂ ਲਵਲੀਨ ਨੇ ਦੀਪ ਨੂੰ ਗਲਵੱਕੜੀ ਪਾ ਕੇ ਰੋਣਾ ਸ਼ੁਰੂ ਕਰ ਦਿੱਤਾ। ਸਾਰੇ ਲਵਲੀਨ ਵੱਲ ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਖ ਰਹੇ ਸੀ ਕਿ ਇਹ ਰੋ ਕਿਉਂ ਰਹੀ। ਦੀਪ ਨੇ ਗਲਵੱਕੜੀ 'ਚ ਰੋਂਦੀ ਲਵਲੀਨ ਦੇ ਕੰਨ 'ਚ ਕਿਹਾ, ਪਾਗਲ, ਰੋ ਕਿਉਂ ਰਹੀ? ਬੇਫਿਕਰ ਰਹਿ, ਤੇਰਾ ਭਰਾ ਜਿੰਦਾ ਏ, ਮਰਿਆ ਨਹੀਂ। ਇਹ ਗੱਲ ਸੁਣ ਲਵਲੀਨ ਨੇ ਦੀਪ ਦੇ ਮੁੱਕੀ ਮਾਰੀ ਤੇ ਹੱਸਦੀ ਹੋਈ ਕਹਿੰਦੀ, ਵੀਰ ਦੇ ਹੁੰਦੇ ਮੈਨੂੰ ਕਿਸੇ ਦਾ ਵੀ ਡਰ ਨਹੀਂ। ਸਭ ਨੇ ਅਥਾਹ ਪਿਆਰ ਦੇ ਦੀਪ ਨੂੰ ਤੋਰਿਆ ਤੇ ਕਮਰੇ 'ਚ ਪਹੁੰਚ ਕੇ ਫੋਨ ਕਰਨ ਲਈ ਕਿਹਾ। ਸਾਰੇ ਰਸਤੇ ਦੀਪ ਨੂੰ ਅਜੀਬ ਜਿਹੀ ਬੇਚੈਨੀ ਮਹਿਸੂਸ ਹੁੰਦੀ ਰਹੀ। ਦੀਪ ਇਹੀ ਸੋਚਦਾ ਰਿਹਾ ਕਿ ਇਸ ਕਮਲੀ ਮੂੰਹ ਬੋਲੀ ਭੈਣ ਲਵਲੀਨ ਦੇ ਮੋਹ ਕਰਕੇ ਇੱਕ ਨਵਾਂ ਪਰਿਵਾਰ ਮਿਲ ਗਿਆ, ਜੋ ਬਿਲਕੁਲ ਆਪਣਿਆਂ ਵਾਂਗ ਇੱਜ਼ਤ, ਮਾਣ ਅਤੇ ਪਿਆਰ ਕਰਦਾ। ਦੀਪ ਦੇ ਮਨ ਵਿੱਚ ਇਸ ਪਰਿਵਾਰ ਲਈ ਪਿਆਰ ਹੋਰ ਵੀ ਗਹਿਰਾ ਹੋ ਜਾਂਦਾ। ਕਮਰੇ 'ਚ ਪਹੁੰਚ ਕੇ ਦੀਪ ਲਵਲੀਨ ਨੂੰ ਫੋਨ ਕਰਕੇ ਦੱਸ ਦਿੰਦਾ ਕਿ ਮੈਂ ਠੀਕ-ਠਾਕ ਪਹੁੰਚ ਗਿਆ। 5 ਕੁ ਮਿੰਟ ਗੱਲ ਕਰਨ ਬਾਅਦ ਦੀਪ ਫੋਨ ਕੱਟ ਦਿੰਦਾ। ਪਤਾ ਨਹੀਂ ਕਿਉਂ ਉਸ ਰਾਤ ਵੀ ਦੀਪ ਨੂੰ ਨੀਂਦ ਨਹੀਂ ਆਈ। ਦੀਪ ਦਾ ਮਨ ਅਜੀਬ ਘੁੰਮਣ ਘੇਰੀਆਂ 'ਚ ਉਲਝਿਆ ਰਿਹਾ। ਦੀਪ ਨੂੰ ਮਾਂ ਦੀ ਬਹੁਤ ਯਾਦ ਆਈ। ਅਗਲੇ ਦਿਨ ਦੀਪ ਹੋਟਲ ਦਾ ਸਾਰਾ ਕੰਮ ਕੁਝ ਦਿਨ ਲਈ ਦੂਜੇ ਦੋ ਸਾਥੀਆਂ ਦੇ ਹਵਾਲੇ ਕਰਕੇ ਪਿੰਡ ਆ ਜਾਂਦਾ। ਪਿੰਡ ਪੁੱਜ ਕੇ ਦੀਪ ਮਾਂ ਨੂੰ ਘੁੱਟ ਕੇ ਗਲਵੱਕੜੀ ਪਾ ਮਿਲਦਾ। ਦੀਪ ਨੂੰ ਮਾਂ ਨੂੰ ਮਿਲ ਕੇ ਇੰਜ ਲੱਗਿਆ ਜਿਵੇਂ ਵਰ੍ਹਿਆਂ ਬਾਅਦ ਸੋਕੇ ਵਾਲੀ ਜ਼ਮੀਨ ਨੂੰ ਪਾਣੀ ਦੀ ਬੂੰਦ ਨਸੀਬ ਹੋਈ ਹੋਵੇ। ਦੀਪ ਕੁਝ ਦਿਨ ਪਿੰਡ ਰਿਹਾ। ਦੀਪ ਦੇ ਭਰਾ ਦੀ ਸਾਲੀ ਕਿਰਨ ਵੀ ਆਈ ਹੋਈ ਸੀ। ਇੱਕ ਦਿਨ ਦੀਪ ਵਿਹੜੇ 'ਚ ਬੈਠਾ ਕਿਰਨ ਨਾਲ ਗੱਲਾਂ ਕਰ ਰਿਹਾ ਸੀ। ਦੀਪ ਨੇ ਦੇਖਿਆ ਕਿ ਦੀਪ ਦਾ ਦਾਦਾ ਉਸ ਦੀ ਮਾਂ ਨੂੰ ਬੁਰਾ ਭਲਾ ਬੋਲ ਰਿਹਾ ਸੀ। ਪਹਿਲਾਂ ਦੀਪ ਨੇ ਅਣਗੌਲਿਆ ਕਰ ਦਿੱਤਾ। ਕੁਝ ਕੁ ਸਮੇਂ ਬਾਅਦ ਦੀਪ ਨੇ ਕਿਰਨ ਨੂੰ ਬੈਡਮਿੰਟਨ ਖੇਲਣ ਲਈ ਕਿਹਾ ਤਾਂ ਕਿਰਨ ਨੇ ਵੀ ਖੇਡਣ ਲਈ ਹਾਂ ਕਰ ਦਿੱਤੀ। ਦੋਨਾਂ ਨੂੰ ਬੈਡਮਿੰਟਨ ਖੇਡਦੇ ਦੇਖ ਦਾਦੇ ਨੇ ਫੇਰ ਸੌੜੀ ਮਾਨਸਿਕਤਾ ਦਿਖਾਉਂਦੇ ਹੋਏ ਮਾਂ ਨੂੰ ਬੁਰਾ ਭਲਾ ਕਿਹਾ ਕਿ ਲੋਕ ਕੀ ਕਹਿਣਗੇ, ਕਿਵੇਂ ਦੋਵੇਂ ਕਦੇ ਮੂੰਹ ਨਾਲ ਮੂੰਹ ਜੋੜ ਗੱਲਾਂ ਕਰਦੇ, ਕਦੇ ਖੇਡਣ ਲੱਗ ਜਾਂਦੇ। ਮਾਂ ਨੇ ਜਵਾਬ ਦਿੱਤਾ ਕਿ ਪਿਤਾ ਜੀ, ਉਹ ਕਿਹੜਾ ਲੁਕ ਛਿਪ ਕੇ ਗੱਲਾਂ ਕਰਦੇ, ਉਹ ਸਾਡੇ ਸਭ ਦੇ ਸਾਹਮਣੇ ਤਾਂ ਬੈਠੇ ਹਨ। ਦਾਦਾ ਗੁੱਸੇ ਵਿੱਚ ਬੋਲਦਾ ਕਿ ਜਦ ਸਿਰ 'ਚ ਸੁਆਹ ਪਾਤੀ, ਫੇਰ ਅਕਲ ਆਊ ਤੁਹਾਨੂੰ, ਓਨਾ ਸਮਾਂ ਨਹੀਂ ਅੱਖਾਂ ਖੁੱਲ੍ਹਦੀਆਂ। ਦੀਪ ਨੂੰ ਇਹ ਗੱਲਾਂ ਸੁਣ ਬਹੁਤ ਗੁੱਸਾ ਆਉਂਦਾ ਤਾਂ ਦੀਪ ਦਾਦੇ ਨੂੰ ਕਹਿੰਦਾ ਕਿ ਗੱਲ ਕਰਨ ਨਾਲ ਕੋਈ ਵੀ ਗਲਤ ਨਹੀਂ ਹੋ ਜਾਂਦਾ, ਆਪਣੇ ਧੀ ਪੁੱਤ ਉੱਤੇ ਵਿਸ਼ਵਾਸ ਵੀ ਰੱਖੀਦਾ ਹੁੰਦਾ। ਦੀਪ ਉਸੇ ਦਿਨ ਦੀ ਸ਼ਾਮ ਨੂੰ ਹੀ ਵਾਪਸ ਹੋਟਲ ਆ ਜਾਂਦਾ। ਦੀਪ ਦੇ ਮਨ ਨੂੰ ਦਾਦੇ ਦੀਆਂ ਗੱਲਾਂ ਤੋਂ ਗਹਿਰੀ ਠੇਸ ਪਹੁੰਚੀ ਸੀ ਕਿ ਆਪਣਾ ਪਰਿਵਾਰ ਹੀ ਬੱਚਿਆਂ ਪ੍ਰਤੀ ਇੱਦਾਂ ਦੀ ਘਟੀਆ ਸੋਚ ਰੱਖੇਗਾ ਤਾਂ ਕੋਈ ਲੋਕਾਂ ਨੂੰ ਕੀ ਕਹੇਗਾ। ਦੀਪ ਆਪਣੇ ਆਪ ਨੂੰ ਕੰਮ ਵਿੱਚ ਵਿਅਸਤ ਰੱਖਣ ਲੱਗਾ। ਦੀਪ ਨੇ ਮੁੜ ਪਿੰਡ ਜਾਣ ਦਾ ਖਿਆਲ ਹੀ ਮਨ ਵਿੱਚੋਂ ਕੱਢ ਦਿੱਤਾ। ਇਹਨਾਂ ਸਭ ਉਲਝਣਾਂ ਵਿੱਚ ਉਲਝਿਆ ਹੋਣ ਕਰਕੇ ਦੀਪ ਆਪਣਾ ਜਨਮ ਦਿਨ ਭੁੱਲ ਗਿਆ। ਲਵਲੀਨ ਹੋਟਲ ਆਉਂਦੀ ਅਤੇ ਗਿਫਟ ਦੇ ਕੇ ਸਭ ਤੋਂ ਪਹਿਲਾਂ ਦੀਪ ਨੂੰ ਜਨਮ ਦਿਨ ਦੀ ਵਧਾਈ ਦਿੰਦੀ। ਦੀਪ ਹੈਰਾਨ ਹੋਇਆ ਲਵਲੀਨ ਵੱਲ ਦੇਖ ਰਿਹਾ ਸੀ। ਲਵਲੀਨ ਨੇ ਦੀਪ ਅੱਗੇ ਕੇਕ ਰੱਖਦੇ ਹੋਏ ਦੀਪ ਨੂੰ ਕੇਕ ਕੱਟਣ ਦਾ ਇਸ਼ਾਰਾ ਕੀਤਾ। ਕੇਕ ਕੱਟ ਕੇ ਦੀਪ ਨੇ ਲਵਲੀਨ ਨੂੰ ਧੰਨਵਾਦ ਕਿਹਾ। ਲਵਲੀਨ ਨੇ ਝਿੜਕਦੇ ਹੋਏ ਦੀਪ ਨੂੰ ਚੁੱਪ ਕਰਵਾ ਕੇ ਗਿਫਟ ਖੋਲ੍ਹਣ ਲਈ ਕਿਹਾ। ਦੀਪ ਜਦ ਗਿਫਟ ਖੋਲ੍ਹਿਆ ਤਾਂ ਦੀਪ ਦੀਆਂ ਅੱਖਾਂ 'ਚ ਹੰਝੂ ਆ ਗਏ। ਗਿਫਟ 'ਚ ਬਹੁਤ ਹੀ ਪਿਆਰਾ ਬ੍ਰੈਸਲੇਟ ਸੀ। ਦੀਪ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਲਵਲੀਨ ਦਾ ਧੰਨਵਾਦ ਕਿੰਨਾਂ ਸ਼ਬਦਾਂ 'ਚ ਕਰੇ, ਕਿਉਂਕਿ ਲਵਲੀਨ ਨੇ ਇਸ ਦਿਨ ਭੈਣ ਭਰਾ ਦੇ ਰਿਸ਼ਤੇ ਨੂੰ ਪੱਕਾ ਕਰਦੇ ਸਭ ਨੂੰ ਵਿਸ਼ਵਾਸ ਦਿਵਾ ਦਿੱਤਾ ਸੀ ਕਿ ਖੂਨ ਦੇ ਰਿਸ਼ਤੇ ਹੀ ਨਹੀਂ, ਸਗੋਂ ਦਿਲ ਦੇ ਰਿਸ਼ਤੇ ਵੀ ਹੁੰਦੇ, ਜੋ ਖੂਨ ਦੇ ਰਿਸ਼ਤਿਆਂ ਵਾਂਗ ਹੀ ਅਨਮੋਲ ਹੁੰਦੇ ਹਨ। ਦੀਪ ਨੇ ਉਸ ਦਿਨ ਲਵਲੀਨ ਅਤੇ ਉਸ ਦੀਆਂ ਸਹੇਲੀਆਂ ਦੇ ਨਾਲ ਹੀ ਹੋਟਲ 'ਚ ਆਉਣ ਵਾਲੇ ਹਰ ਵਿਅਕਤੀ ਨੂੰ ਆਪਣੇ ਜਨਮ ਦਿਨ ਦੀ ਪਾਰਟੀ ਦਿੱਤੀ। ਦੀਪ ਬਹੁਤ ਖੁਸ਼ ਸੀ ਕਿਉਂਕਿ ਲਵਲੀਨ ਨੇ ਦੀਪ ਲਈ ਇਸ ਜਨਮ ਦਿਨ ਨੂੰ ਯਾਦਗਾਰ ਬਣਾ ਦਿੱਤਾ ਸੀ। ਸਭ ਕੁਝ ਪਹਿਲਾਂ ਦੀ ਤਰ੍ਹਾਂ ਹੀ ਚੱਲ ਰਿਹਾ ਸੀ ਕਿ ਇੱਕ ਦਿਨ ਪੁਲਿਸ ਵੱਲੋਂ ਦੀਪ ਨੂੰ ਥਾਣੇ ਆ ਕੇ ਗੱਲ ਕਰਨ ਲਈ ਕਿਹਾ ਗਿਆ। ਦੀਪ ਨੇ ਕਾਰਨ ਪੁੱਛਿਆ ਤਾਂ ਪੁਲਿਸ ਵਾਲਿਆਂ ਕਿਹਾ ਕਿ ਗੰਭੀਰ ਮਸਲਾ ਏ, ਥਾਣੇ ਆ ਕੇ ਗੱਲ ਕਰੋ, ਅਸੀਂ ਫੋਨ ਉੱਤੇ ਨਹੀਂ ਦੱਸ ਸਕਦੇ। ਦੀਪ ਜਲਦੀ ਹੀ ਥਾਣੇ ਹਾਜ਼ਰ ਹੁੰਦਾ ਕਹਿ ਕੇ ਫੋਨ ਕੱਟ ਦਿੰਦਾ ਅਤੇ ਤਿਆਰ ਹੋਣ ਲੱਗ ਜਾਂਦਾ। ਦੀਪ ਸੋਚਾਂ 'ਚ ਡੁੱਬਿਆ ਜਲਦੀ ਹੀ ਥਾਣੇ ਪਹੁੰਚ ਜਾਂਦਾ। ਇੰਸਪੈਕਟਰ ਅਜੇ ਕਿਸੇ ਕੇਸ ਦੀ ਤਫ਼ਤੀਸ਼ ਕਰਨ ਗਿਆ ਹੋਇਆ ਸੀ। ਦੀਪ ਉੱਥੇ ਬੈਠਾ ਗੰਭੀਰ ਮਸਲੇ ਬਾਰੇ ਸੋਚ ਰਿਹਾ ਸੀ। ਇੰਸਪੈਕਟਰ ਤਫ਼ਤੀਸ਼ ਤੋਂ ਵਾਪਸ ਆ ਕੇ ਦੀਪ ਨੂੰ ਹੱਥ ਮਿਲਾਉਂਦਾ ਪੁੱਛਦਾ ਕਿ ਚਾਹ ਪਾਣੀ ਪਿਲਾ ਦਿੱਤਾ ਮੁੰਡਿਆਂ ਨੇ ਕਿ ਨਹੀਂ?
ਦੀਪ ਹਾਂ ਵਿੱਚ ਹਾਮੀ ਭਰਦਾ, ਗੰਭੀਰ ਮਸਲੇ ਬਾਰੇ ਜਾਣਨ ਦੀ ਉਤਸੁਕਤਾ ਦਿਖਾਉਂਦਾ ਕਹਿੰਦਾ, "ਖੈਰ ਸੁੱਖ ਤਾਂ ਹੈ ਜੋ ਇੱਥੇ ਆ ਕੇ ਮਿਲਣ ਲਈ ਕਿਹਾ?" ਇੰਸਪੈਕਟਰ ਨੇ ਦੀਪ ਨੂੰ ਕਿਹਾ, "ਉੱਦਾਂ ਤਾਂ ਖੈਰ ਸੁੱਖ ਹੀ ਹੈ, ਪਰ ਮੈਨੂੰ ਲੱਗਦਾ ਆਪਾਂ ਜੋ ਕੰਮ ਭਲੇ ਲਈ ਕੀਤਾ ਸੀ, ਉਸ ਦਾ ਨਾਜਾਇਜ਼ ਫਾਇਦਾ ਚੁੱਕਿਆ ਜਾ ਰਿਹਾ।" ਦੀਪ: ਮੈਂ ਸਮਝਿਆ ਨਹੀਂ। ਇੰਸਪੈਕਟਰ: ਅੱਜ-ਕੱਲ੍ਹ ਥਾਣੇ ਵਿੱਚ ਕਾਲਜ ਦੇ ਮੁੰਡਿਆਂ ਵਿਰੁੱਧ ਕੇਸ ਕੁਝ ਜ਼ਿਆਦਾ ਹੀ ਦਰਜ ਹੋਣ ਲੱਗ ਗਏ ਹਨ। ਬਹੁਤ ਥੋੜ੍ਹੇ ਸਮੇਂ ਵਿੱਚ ਇੰਨੇ ਜ਼ਿਆਦਾ ਕੇਸ ਚਿੰਤਾ ਦਾ ਵਿਸ਼ਾ ਬਣ ਗਏ। ਮੈਨੂੰ ਲੱਗਦਾ ਆਪਾਂ ਕੁੜੀਆਂ ਦੀ ਸੰਸਥਾ ਦੀ ਪ੍ਰਧਾਨ ਕੁੜੀ ਨੂੰ ਚੁਣ ਕੇ ਕੋਈ ਗਲਤੀ ਤਾਂ ਨਹੀਂ ਕਰ ਲਈ। ਇੰਸਪੈਕਟਰ ਬਿਨਾਂ ਰੁਕੇ ਸਭ ਕੁਝ ਲਗਾਤਾਰ ਬੋਲ ਰਿਹਾ ਸੀ। ਦੀਪ ਨੇ ਪਰੇਸ਼ਾਨ ਹੁੰਦੇ ਕਿਹਾ, "ਇਹ ਮਸਲਾ ਤਾਂ ਵਾਕਈ ਗੰਭੀਰ ਹੋ ਗਿਆ। ਚਲੋ ਮੈਂ ਦੇਖਦਾ ਹਾਂ ਕੀ ਹੋ ਸਕਦਾ ਹੁਣ।" ਦੀਪ ਇੰਸਪੈਕਟਰ ਤੋਂ ਹੱਥ ਜੋੜ ਆਗਿਆ ਲੈ ਕੇ ਥਾਣੇ ਤੋਂ ਬਾਹਰ ਆ ਜਾਂਦਾ। ਦੀਪ ਹੁਣ ਜਲਦੀ ਤੋਂ ਜਲਦੀ ਇਸ ਸਮੱਸਿਆ ਦੀ ਜੜ੍ਹ ਤੱਕ ਪਹੁੰਚਣਾ ਚਾਹੁੰਦਾ ਸੀ। ਦੀਪ ਨੇ ਲਵਲੀਨ ਨੂੰ ਫੋਨ ਕਰਕੇ ਹੋਟਲ ਬੁਲਾ ਕੇ ਸਾਰੀ ਗੱਲ ਦੱਸੀ ਅਤੇ ਪੁੱਛਿਆ ਕਿ ਤੁਹਾਨੂੰ ਕਾਲਜ ਦੇ ਹਾਲਾਤਾਂ ਬਾਰੇ ਕੁਝ ਤਾਂ ਪਤਾ ਹੋਏਗਾ, ਕੀ ਪਤਾ ਕੋਈ ਜਾਣਕਾਰੀ ਮਿਲ ਸਕੇ। ਲਵਲੀਨ ਸਾਫ਼ ਮਨ੍ਹਾ ਕਰ ਦਿੰਦੀ ਕਿ ਵੀਰ ਜੀ, ਮੈਨੂੰ ਕੁਝ ਨਹੀਂ ਪਤਾ। ਦੀਪ ਨੂੰ ਉਮੀਦ ਦੀ ਜੋ ਕਿਰਨ ਦਿਖਾਈ ਦਿੱਤੀ, ਉਹ ਪਹਿਲੀ ਕੋਸ਼ਿਸ਼ ਵਿੱਚ ਹੀ ਰੇਤ ਦੇ ਮਹਿਲ ਵਾਂਗ ਢਹਿ ਢੇਰੀ ਹੋ ਗਈ ਸੀ। ਦੀਪ ਨੇ ਹੁਣ ਕਾਲਜ ਦੇ ਮੁੰਡਿਆਂ ਨਾਲ ਮਿਲ ਕੇ ਉਹਨਾਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕੀਤੀ। ਕੋਈ ਵੀ ਮੁੰਡਾ ਦੀਪ ਨੂੰ ਕੁਝ ਦੱਸ ਹੀ ਨਹੀਂ ਰਿਹਾ ਸੀ। ਪਤਾ ਨਹੀਂ ਪ੍ਰਧਾਨ ਕੁੜੀ ਦਾ ਡਰ ਸੀ ਜਾਂ ਸੱਚੀ ਕਿਸੇ ਨੂੰ ਕੁਝ ਪਤਾ ਨਹੀਂ ਸੀ। ਦੀਪ ਦਾ ਦਿਲ ਤਾਂ ਕਰਦਾ ਸੀ ਕਿ ਉਹ ਸਿੱਧਾ ਹੀ ਪ੍ਰਧਾਨ ਕੁੜੀ ਨੂੰ ਬੁਲਾ ਕੇ ਪੁੱਛ ਲਵੇ ਕਿ ਅਸਲ ਮਾਜਰਾ ਕੀ ਹੈ, ਪਰ ਦੀਪ ਆਪ ਹੀ ਇਹ ਖਿਆਲ ਰੱਦ ਕਰ ਦਿੰਦਾ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਤਾਂ ਸਭ ਮੁੰਡਿਆਂ ਨੂੰ ਕਸੂਰਵਾਰ ਸਾਬਿਤ ਕਰ ਦੇਵੇਗੀ। ਦੀਪ ਨੇ ਹੋਰ ਕਾਲਜਾਂ ਦੀਆਂ ਕੁਝ ਕੁੜੀਆਂ ਨਾਲ ਗੱਲ ਕੀਤੀ ਜੋ ਹੋਟਲ ਆਉਂਦੀਆਂ ਸਨ। ਉਹਨਾਂ 'ਚੋਂ ਇੱਕ ਕਾਲਜ ਦੀਆਂ ਕੁੜੀਆਂ ਨੇ ਦੱਸਿਆ ਕਿ ਪ੍ਰਧਾਨ ਕੁੜੀ ਪੈਸੇ ਲੈਂਦੀ। ਉਹ ਕਾਲਜ ਵਿੱਚ ਉੱਚੀ ਆਵਾਜ਼ ਵਿੱਚ ਗੱਲ ਕਰਨ ਵਾਲੇ ਮੁੰਡਿਆਂ ਤੋਂ ਪੈਸੇ ਦੀ ਮੰਗ ਕਰਦੀ ਅਤੇ ਪੈਸੇ ਨਾ ਦੇਣ ਦੀ ਸੂਰਤ ਵਿੱਚ ਕੇਸ ਦਰਜ ਕਰਵਾਉਣ ਦੀ ਧਮਕੀ ਦਿੰਦੀ। ਇੰਨੀ ਗੱਲ ਪਤਾ ਲੱਗਦੇ ਹੀ ਦੀਪ ਨੂੰ ਸਾਰੀ ਗੱਲ ਸਮਝ ਆ ਜਾਂਦੀ, ਪਰ ਦੀਪ ਕੋਲ ਇਹਨਾਂ ਸਭ ਗੱਲਾਂ ਦਾ ਕੋਈ ਸਬੂਤ ਨਹੀਂ ਸੀ। ਇਸ ਕਰਕੇ ਦੀਪ ਬਿਨਾਂ ਸਬੂਤ ਤੋਂ ਕੁਝ ਵੀ ਨਹੀਂ ਕਰਨਾ ਚਾਹੁੰਦਾ ਸੀ। ਦੀਪ ਦੇ ਕਹਿਣ ਉੱਤੇ ਕੁਝ ਕੁੜੀਆਂ ਨੇ ਗਲਤ ਸ਼ਿਕਾਇਤਾਂ ਲਿਖੀਆਂ ਅਤੇ ਪ੍ਰਧਾਨ ਕੋਲ ਦੇ ਦਿੱਤੀਆਂ। ਉਹਨਾਂ ਸ਼ਿਕਾਇਤਾਂ ਵਿੱਚ ਕੁੜੀਆਂ ਨੇ ਦੀਪ ਦੇ ਦੱਸੇ ਹੋਏ ਮੁੰਡਿਆਂ ਦੇ ਨਾਮ ਲਿਖੇ ਸਨ। ਪ੍ਰਧਾਨ ਕੁੜੀ ਨੇ ਇੱਕ-ਇੱਕ ਕਰ ਸ਼ਿਕਾਇਤ ਪੜ੍ਹੀ ਅਤੇ ਮੁੰਡਿਆਂ ਤੋਂ ਪੈਸੇ ਦੀ ਮੰਗ ਕੀਤੀ। ਜਿਨ੍ਹਾਂ ਮੁੰਡਿਆਂ ਪੈਸੇ ਦਿੱਤੇ, ਉਹਨਾਂ ਨੂੰ ਛੱਡ ਬਾਕੀ ਮੁੰਡਿਆਂ ਉੱਤੇ ਕੇਸ ਦਰਜ ਕਰਵਾ ਦਿੱਤਾ। ਪ੍ਰਧਾਨ ਕੁੜੀ ਦੀਪ ਦੇ ਬਣੇ ਹੋਏ ਜਾਲ ਵਿੱਚ ਫਸ ਗਈ। ਦੀਪ ਨੇ ਉਸ ਦੁਆਰਾ ਦਰਜ ਕਰਵਾਏ ਕੇਸ ਰੱਦ ਕਰਵਾਏ ਅਤੇ ਪ੍ਰਧਾਨ ਕੁੜੀ ਨੂੰ ਪ੍ਰਧਾਨਗੀ ਤੋਂ ਹਟਾ ਕੇ ਸੰਸਥਾ ਦੀ ਵਾਗਡੋਰ ਖੁਦ ਸੰਭਾਲੀ। ਦੀਪ ਨੇ ਸਭ ਪ੍ਰਧਾਨ ਕੁੜੀਆਂ ਨੂੰ ਹੋਟਲ ਬੁਲਾਇਆ ਅਤੇ ਸਾਰੀਆਂ ਹੀ ਲਾਹਨਤਾਂ ਪਾਈਆਂ ਕਿ ਮੈਂ ਤੁਹਾਡਾ ਕੀ ਮਾੜਾ ਕੀਤਾ ਜੇ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕੀਤਾ। ਦੀਪ ਨੇ ਪ੍ਰਧਾਨ ਕੁੜੀ ਨੂੰ ਜੁਰਮਾਨੇ ਵਜੋਂ ਸਾਰੇ ਮੁੰਡਿਆਂ ਦੇ ਪੈਸੇ ਵਾਪਸ ਕਰਨ ਲਈ ਕਿਹਾ। ਇਹ ਫੈਸਲਾ ਨਾ ਮੰਨਣ ਦੀ ਸੂਰਤ 'ਚ ਕੋਰਟ ਵੱਲ ਜਾਣ ਦੀ ਧਮਕੀ ਵੀ ਦਿੱਤੀ। ਦੀਪ ਦੀ ਵਧੀਆ ਸੋਚ ਕਰਕੇ ਹੋਟਲ ਵੀ ਵਧੀਆ ਚੱਲਦਾ ਸੀ। ਦੀਪ ਨੇ ਕੁਝ ਕਿਲੋਮੀਟਰ ਦੂਰ ਇੱਕ ਹੋਰ ਹੋਟਲ ਖੋਲ੍ਹ ਲਿਆ। ਇਸ ਹੋਟਲ ਦੀ ਜ਼ਿੰਮੇਵਾਰੀ ਦੂਜੇ ਪਾਰਟਨਰ ਨੂੰ ਦੇ ਕੇ ਆਪ ਗੁਰੀ ਨਾਲ ਨਵਾਂ ਖੋਲ੍ਹਿਆ ਹੋਟਲ ਸੰਭਾਲਣ ਲੱਗਾ। ਉਹ ਹੋਟਲ 12ਵੀਂ ਤੱਕ ਦੇ ਬੱਚਿਆਂ ਦੇ ਸਕੂਲ ਦੇ ਨਾਲ ਲੱਗਦਾ ਸੀ।
ਇਸ ਕਰਕੇ ਹੋਟਲ ਵਿੱਚ ਬਹੁਤ ਰੌਣਕ ਲੱਗੀ ਰਹਿੰਦੀ। ਇੱਕ ਦਿਨ ਸਾਰੀ ਛੁੱਟੀ ਹੋਣ ਮਗਰੋਂ ਦੋ ਕੁੜੀਆਂ ਕਾਫ਼ੀ ਦੇਰ ਤੱਕ ਹੋਟਲ ਬੈਠੀਆਂ ਰਹੀਆਂ। ਉਹ ਕਾਫ਼ੀ ਉਦਾਸ ਲੱਗ ਰਹੀਆਂ ਸੀ। ਉਹਨਾਂ ਨੂੰ ਉੱਥੇ ਬੈਠਿਆਂ ਕਾਫ਼ੀ ਦੇਰ ਹੋ ਗਈ ਤਾਂ ਗੁਰੀ ਨੇ ਪੁੱਛਿਆ ਕਿ ਘਰ ਨਹੀਂ ਜਾਣਾ? ਤੁਸੀਂ ਬਹੁਤ ਸਮੇਂ ਤੋਂ ਇੱਥੇ ਹੀ ਬੈਠੀਆਂ, ਕਿਸੇ ਦਾ ਇੰਤਜ਼ਾਰ ਕਰ ਰਹੀਆਂ ਜਾਂ ਕਿਸੇ ਲੈਣ ਆਉਣਾ? ਇੱਕ ਉੱਚੀ-ਉੱਚੀ ਰੋਣ ਲੱਗੀ, ਵੀਰੇ, ਰਸਤੇ 'ਚ ਕੁਝ ਮੁੰਡੇ ਰਾਹ ਰੋਕ ਕੇ ਖੜ੍ਹ ਜਾਂਦੇ। ਤਾਂ ਦੀਪ ਨੇ ਕਿਹਾ, ਚਲੋ ਗੁਰੀ ਛੱਡ ਆਉਂਦਾ ਹਾਂ ਤੁਹਾਨੂੰ। ਦੀਪ ਨੇ ਨਾਲ ਹੀ ਗੁਰੀ ਨੂੰ ਕੁੜੀਆਂ ਨੂੰ ਘਰ ਛੱਡ ਕੇ ਆਉਣ ਲਈ ਕਹਿ ਦਿੱਤਾ। ਗੁਰੀ ਨੇ ਰਸਤੇ 'ਚ ਰਾਹ ਰੋਕਣ ਵਾਲੇ ਮੁੰਡਿਆਂ ਨੂੰ ਵੀ ਖੜਕਾਇਆ। ਅਗਲੇ ਦਿਨ ਕੁੜੀਆਂ ਦੇ ਮੰਮੀ ਹੋਟਲ ਆ ਕੇ ਧੰਨਵਾਦ ਕਰਨ ਆਏ ਤਾਂ ਗੱਲਬਾਤ ਦੌਰਾਨ ਦੀਪ ਨੇ ਉਹਨਾਂ 'ਚੋਂ ਇੱਕ ਔਰਤ ਨਾਲ ਰਿਸ਼ਤੇਦਾਰੀ ਕੱਢ ਲਈ। ਉਹ ਔਰਤ ਦੀਪ ਦੇ ਨਾਨਕੇ ਪਿੰਡ ਦੀ ਸੀ ਤੇ ਦੀਪ ਦੇ ਨਾਨਕਿਆਂ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਦੀਪ ਨੇ ਉਸ ਔਰਤ ਨੂੰ ਮਾਸੀ ਕਹਿ ਕੇ ਬੁਲਾਇਆ। ਕੁਝ ਪਲਾਂ ਦੀਆਂ ਗੱਲਾਂ 'ਚ ਹੀ ਦੀਪ ਨੇ ਉਹਨਾਂ ਨਾਲ ਵੀ ਸਾਂਝ ਪਾ ਲਈ। ਵਾਪਸੀ ਸਮੇਂ ਦੋਨੋਂ ਔਰਤਾਂ ਦੀਪ ਅਤੇ ਗੁਰੀ ਨੂੰ ਅਸੀਸਾਂ ਦਿੰਦੀਆਂ ਗਈਆਂ। ਦੀਪ ਵਿਹਲਾ ਹੋ ਕੇ ਹੋਟਲ 'ਤੇ ਹੀ ਬੈਠਾ ਸੀ ਕਿ ਫੇਸਬੁੱਕ ਉੱਤੇ ਕੁੜੀ ਦਾ ਮੈਸੇਜ ਆਇਆ। ਉਹ ਕੁੜੀ ਬੇਧੜਕ ਹੋ ਕੇ ਗੱਲਾਂ ਕਰ ਰਹੀ ਸੀ, ਜਿਵੇਂ ਦੀਪ ਨੂੰ ਚੰਗੀ ਤਰ੍ਹਾਂ ਜਾਣਦੀ ਹੋਵੇ। ਉਸ ਦੀ ਗੱਲਬਾਤ ਤੋਂ ਦੀਪ ਨੂੰ ਇਸ ਤਰ੍ਹਾਂ ਲੱਗਾ ਜਿਵੇਂ ਕਿਸੇ ਵਿਰੋਧੀ ਪਾਰਟੀ ਦੀ ਚਾਲ ਹੋਵੇ। ਉਹ ਕੁੜੀ ਦੀਪ ਨੂੰ ਮਿਲਣ ਲਈ ਕੁਝ ਜ਼ਿਆਦਾ ਹੀ ਫੋਰਸ ਕਰ ਰਹੀ ਸੀ। ਦੀਪ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਨਹੀਂ ਸਮਝੀ। ਦੀਪ ਦੇ ਮਨ ਨੂੰ ਪੱਕਾ ਯਕੀਨ ਹੋ ਗਿਆ, ਇਹ ਕੁੜੀ ਜ਼ਰੂਰ ਮੈਨੂੰ ਕਿਸੇ ਚੱਕਰ ਵਿੱਚ ਫਸਾਉਣ ਲਈ ਬੁਲਾ ਰਹੀ। ਦੀਪ ਨੇ ਬਿਨਾਂ ਦੇਰੀ ਕੀਤੇ ਉਸ ਨੂੰ ਬਲੌਕ ਕਰ ਦਿੱਤਾ। ਬਲੌਕ ਕਰਨ ਮਗਰੋਂ ਦੀਪ ਅਜੇ ਕੁੜੀ ਬਾਰੇ ਸੋਚ ਹੀ ਰਿਹਾ ਸੀ ਕਿ ਦੀਪ ਨੂੰ ਪਿੰਡੋਂ ਦੋਸਤ ਦਾ ਫੋਨ ਆਉਂਦਾ। ਉਹ ਦੀਪ ਨੂੰ ਗੁਰਜੋਤ ਦੀਦੀ ਦੇ ਦਿਓਰ ਦੇ ਵਿਆਹ ਉੱਪਰ ਜਾਣ ਲਈ ਬੁਲਾ ਰਿਹਾ ਸੀ। ਦੀਪ ਮਿੰਟ ਵਿੱਚ ਸਮਾਨ ਲੈ ਕੇ ਸ਼ੀਰੇ ਨਾਲ ਵਿਆਹ ਉੱਤੇ ਜਾਣ ਦੀ ਤਿਆਰੀ ਖਿੱਚ ਲੈਂਦਾ। ਰਸਤੇ 'ਚ ਦੀਪ ਸੋਚਦਾ ਜਾਂਦਾ ਕਿ ਸਮੇਂ ਦੇ ਨਾਲ ਕਿੰਨਾ ਕੁਝ ਬਦਲ ਗਿਆ। ਗੁਰਜੋਤ ਕਿਸੇ ਸਮੇਂ ਦੀਪ ਦੀ ਸਕੂਲ ਟੀਚਰ ਵੀ ਸੀ, ਜਿਸ ਨਾਲ ਦੀਪ ਆਪਣੇ ਪਰਿਵਾਰ ਦੀ ਵੀ ਹਰ ਗੱਲ ਬੇਝਿਜਕ ਸਾਂਝੀ ਕਰ ਲੈਂਦਾ ਸੀ। ਗੁਰਜੋਤ ਦੇ ਮੰਮੀ ਪਾਪਾ ਦੀ ਮੌਤ ਬਚਪਨ 'ਚ ਹੀ ਹੋ ਗਈ ਸੀ। ਦੀਪ ਅਤੇ ਕਮਲ ਬਿਨਾਂ ਕੋਈ ਨਹੀਂ ਸੀ ਜਿਸ ਨੇ ਗੁਰਜੋਤ ਭੈਣ ਨਾਲ ਦੁੱਖ ਸੁੱਖ ਸਾਂਝਾ ਕੀਤਾ ਹੋਵੇ। ਸਕੂਲ ਸਮੇਂ ਤੋਂ ਹੀ ਗੁਰਜੋਤ ਦਾ ਦੀਪ ਨਾਲ ਬਹੁਤ ਲਗਾਵ ਸੀ। ਦੀਪ ਨੇ ਪਿੰਡੋਂ ਦੋਸਤ ਕਮਲ ਨੂੰ ਨਾਲ ਲਿਆ ਅਤੇ ਗੁਰਜੋਤ ਭੈਣ ਦੇ ਘਰ ਵੱਲ ਚੱਲ ਪਿਆ। ਕੁਝ ਸਮੇਂ ਬਾਅਦ ਦੀਪ ਅਤੇ ਕਮਲ ਆਪਣੀ ਭੈਣ ਗੁਰਜੋਤ ਦੇ ਘਰ ਪਹੁੰਚ ਗਏ। ਸਾਰਾ ਪਰਿਵਾਰ ਦੀਪ ਅਤੇ ਕਮਲ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਵਿਆਹ ਵਾਲਾ ਘਰ ਹੋਣ ਕਰਕੇ ਕਾਫੀ ਰੌਣਕ ਸੀ। ਕਿਧਰੇ ਹਲਵਾਈ ਮਠਿਆਈਆਂ ਬਣਾ ਰਹੇ ਸੀ, ਕੁਝ ਲੋਕ ਟਾਹਣੀਆਂ ਬਣਾ ਕੇ ਲੱਡੂ ਵੱਟ ਰਹੇ ਸੀ, ਬਜ਼ੁਰਗ ਆਪਣੀਆਂ ਹੀ ਗੱਲਾਂ ਵਿੱਚ ਮਸਤ, ਬੀਬੀਆਂ ਸਬਜ਼ੀ ਕੱਟ ਰਹੀਆਂ ਸੀ। ਗੁਰਜੋਤ ਦੋਹਾਂ ਲਈ ਚਾਹ ਲੈ ਆਈ। ਚਾਹ ਪੀਣ ਮਗਰੋਂ ਦੀਪ ਅਤੇ ਕਮਲ ਵੀ ਵਿਆਹ ਦੀਆਂ ਤਿਆਰੀਆਂ ਵਿੱਚ ਹੱਥ ਵਟਾਉਣ ਲੱਗੇ। ਅਗਲੇ ਦਿਨ ਕੁੜੀ ਵਾਲਿਆਂ ਸ਼ਗਨ ਲਗਾਉਣ ਆਉਣਾ ਸੀ। ਇਸ ਕਰਕੇ ਜੀਜਾ ਜੀ ਨੇ ਦੀਪ ਅਤੇ ਕਮਲ ਨੂੰ ਜ਼ਿੰਮੇਵਾਰੀ ਦਿੰਦੇ ਕਿਹਾ ਕਿ ਕਿਸੇ ਵੀ ਚੀਜ਼ ਦੀ ਕਮੀ ਪੇਸ਼ੀ ਨਹੀਂ ਆਉਣੀ ਚਾਹੀਦੀ। ਤੁਸੀਂ ਦੋਵੇਂ ਘਰ ਦੇ ਮੈਂਬਰ ਹੋ ਅਤੇ ਤੁਸੀਂ ਸਾਰੇ ਕੰਮ ਨੂੰ ਆਪਣੀ ਨਿਗਰਾਨੀ ਵਿੱਚ ਕਰਵਾਉਣਾ ਹੈ। ਦੋਹਾਂ ਦੀਪ ਅਤੇ ਕਮਲ ਨੇ ਜੀਜਾ ਜੀ ਦੀ ਹਾਂ 'ਚ ਹਾਂ ਮਿਲਾਉਂਦੇ ਹੋਏ ਉਹਨਾਂ ਨੂੰ ਬੇਫਿਕਰ ਰਹਿਣ ਲਈ ਕਿਹਾ। ਦੇਰ ਰਾਤ ਤੱਕ ਬਾਕੀ ਮੁੰਡਿਆਂ ਨਾਲ ਮਿਲ ਕੰਮ ਕਰਦੇ ਰਹੇ। ਥੱਕੇ ਹੋਣ ਕਰਕੇ ਕਦ ਨੀਂਦ ਆ ਗਈ, ਦੋਨਾਂ ਨੂੰ ਪਤਾ ਹੀ ਨਾ ਲੱਗਿਆ। ਅਗਲੇ ਦਿਨ ਸਵੇਰੇ ਜਲਦੀ ਉੱਠ ਚਾਹ ਨਾਲ ਕਾਲਾ ਮਾਲ ਛਕ ਕੇ ਕੰਮ ਕਰਨ ਲੱਗ ਗਏ। ਤਿਆਰੀ ਕਰਦਿਆਂ ਕੰਮ 'ਚ ਲੱਗੇ ਹੋਣ ਕਰਕੇ ਘੰਟੇ ਵੀ ਮਿੰਟਾਂ ਵਿੱਚ ਗੁਜ਼ਰਦੇ ਪ੍ਰਤੀਤ ਹੋ ਰਹੇ ਸੀ।
ਰਿਸ਼ਤੇਦਾਰ ਅਤੇ ਹੋਰ ਸਾਕ ਸੰਬੰਧੀ ਆਉਣੇ ਸ਼ੁਰੂ ਹੋ ਗਏ। ਕਾਫ਼ੀ ਚਹਿਲ-ਪਹਿਲ ਸੀ। ਦੀਪ ਅਤੇ ਕਮਲ ਨੇ ਸਾਰੇ ਪਾਸੇ ਨਜ਼ਰ ਰੱਖੀ ਹੋਈ ਸੀ, ਕਿਧਰੇ ਕਿਸੇ ਚੀਜ਼ ਦੀ ਕੋਈ ਕਮੀ ਤਾਂ ਨਹੀਂ। ਸ਼ਗਨ ਪਾਉਣ ਵਾਲੇ ਆਏ। ਉਹਨਾਂ ਨੇ ਚਾਹ ਪਾਣੀ ਪੀਣ ਮਗਰੋਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸ਼ਗਨ ਲਗਾਉਣ ਦੀਆਂ ਰਸਮਾਂ ਕੀਤੀਆਂ। ਉਸ ਸਮੇਂ ਵਿੱਚ ਹੀ ਦੀਪ ਹੁਣਾਂ ਰੋਟੀ ਪਾਣੀ ਦਾ ਪ੍ਰਬੰਧ ਦੇਖਿਆ ਅਤੇ ਟੈਂਟ ਵਿੱਚ ਰੋਟੀ ਲਗਵਾ ਦਿੱਤੀ। ਆਪਣੀ ਜ਼ਿੰਮੇਵਾਰੀ ਸਮਝ ਮੁੰਡੇ ਸਮੇਂ-ਸਮੇਂ ਉੱਤੇ ਬਹਿਰੇ ਨੂੰ ਕਹਿ ਕੇ ਰਿਸ਼ਤੇਦਾਰਾਂ ਤੱਕ ਪਾਣੀ, ਕੋਲਡ ਡਰਿੰਕ, ਫਰੂਟ ਚਾਟ ਆਦਿ ਹਰ ਚੀਜ਼ ਪਹੁੰਚਾ ਰਹੇ ਸਨ। ਨਾਲ ਦੇ ਘਰ ਸ਼ਗਨ ਵਾਲਿਆਂ ਅਤੇ ਰਿਸ਼ਤੇਦਾਰਾਂ ਲਈ ਸ਼ਰਾਬ ਅਤੇ ਮੀਟ ਦਾ ਪ੍ਰਬੰਧ ਕੀਤਾ ਹੋਇਆ ਸੀ। ਦੀਪ ਅਤੇ ਕਮਲ ਨੇ ਇੱਧਰ ਆਪਣੀ ਡਿਊਟੀ ਨਿਭਾਉਣੀ ਸ਼ੁਰੂ ਕਰ ਦਿੱਤੀ। ਹਰ ਇੱਕ ਟੇਬਲ ਉੱਪਰ ਸ਼ਰਾਬ, ਸੋਡਾ, ਪਾਣੀ ਅਤੇ ਠੰਡਾ ਆਦਿ ਰਖਵਾਇਆ ਗਿਆ। ਕੁਝ ਸਮੇਂ ਵਿੱਚ ਹੀ ਮਾਹੌਲ ਹੋਰ ਰੰਗੀਨ ਹੋ ਗਿਆ ਜਾਪਣ ਲੱਗਿਆ। ਸ਼ਗਨ ਲਾਉਣ ਆਏ ਬੰਦੇ ਤਾਂ ਦੋ-ਦੋ ਪੈੱਗ ਪੀ ਕੇ ਰੋਟੀ ਖਾਧੀ ਅਤੇ ਵਾਪਸੀ ਦੀ ਰਵਾਨਗੀ ਕਰ ਗਏ, ਪਰ ਮਾਮਿਆਂ ਅਤੇ ਫੁੱਫੜਾਂ ਨੇ ਨਸ਼ੇ 'ਚ ਖੂਬ ਰੌਣਕਾਂ ਲਾਈਆਂ। ਫੁੱਫੜ ਰੁੱਸ-ਰੁੱਸ ਕੇ ਭੱਜੇ, ਮਸਾਂ ਦੋ ਪੈੱਗ ਹੋਰ ਲਵਾ ਉਸ ਨੂੰ ਟੱਲੀ ਕਰ ਪਾਇਆ। ਸਾਰੇ ਦਿਨ ਦੀ ਭੱਜ-ਨੱਸ ਵਿੱਚ ਕਿਸੇ ਨੂੰ ਰੋਟੀ ਖਾਣ ਦਾ ਖ਼ਿਆਲ ਤੱਕ ਨਾ ਆਇਆ, ਕਿਉਂਕਿ ਸ਼ਗਨ ਵਾਲੇ ਦਿਨ ਹੀ ਰਾਤ ਨੂੰ ਜਾਗੋ ਕੱਢਣੀ ਸੀ, ਉਸ ਲਈ ਵੀ ਤਿਆਰੀ ਕਰਨੀ ਸੀ। ਸ਼ਾਮੀਂ ਦੀਪ ਅਤੇ ਕਮਲ ਨੇ ਵੀ ਦੋ-ਦੋ ਪੈੱਗ ਲਗਾਏ ਅਤੇ ਕੰਮ ਕਰਨ ਲੱਗੇ। ਟੈਂਟ ਵਗੈਰਾ ਲੁਹਾ ਕੇ ਸਭ ਸਮਾਨ ਦੁਕਾਨ ਤੱਕ ਛੱਡ ਆਏ। ਸਾਰੇ ਮੁੰਡੇ ਮਿਲ ਕੇ ਬਾਕੀ ਖਿਲਾਰਾ ਸਾਫ਼ ਕਰਵਾਉਣ ਲੱਗੇ ਤਾਂ ਕਿ ਡੀਜੇ ਦੇ ਉੱਪਰ ਨੱਚਣ ਲਈ ਖੁੱਲ੍ਹੀ ਥਾਂ ਮਿਲ ਸਕੇ। ਸਾਰੇ ਕੰਮ ਕਰਵਾ ਕੇ 7 ਕੁ ਵਜੇ ਸਭ ਗੱਲਾਂ ਕਰਨ ਬੈਠੇ ਸੀ ਕਿ ਗੁਰਜੀਤ ਹੁਣਾਂ ਸਭ ਮੁੰਡਿਆਂ ਨੂੰ ਹਾਕ ਮਾਰ ਕੇ ਰਿਸ਼ਤੇਦਾਰਾਂ ਨੂੰ ਰੋਟੀ ਫੜਾਉਣ ਲਈ ਕਿਹਾ। ਉਹਨਾਂ ਮੁੰਡਿਆਂ ਨਾਲ ਦੀਪ ਵੀ ਜਦ ਰੋਟੀ ਫੜਾ ਰਿਹਾ ਸੀ ਤਾਂ ਦੀਪ ਨੂੰ ਕੁਝ ਅਜੀਬ ਹੀ ਮਹਿਸੂਸ ਹੋਣ ਲੱਗਾ, ਜਿਵੇਂ ਕੋਈ ਉਸਦਾ ਪਿੱਛਾ ਕਰ ਰਿਹਾ ਹੋਵੇ। ਦੀਪ ਇਸ ਨੂੰ ਵਹਿਮ ਸਮਝ ਫੇਰ ਰੋਟੀ ਫੜਾਉਣ ਲੱਗਾ। ਫੇਰ ਸਭ ਨੇ ਆਪ ਰੋਟੀ ਖਾਧੀ ਅਤੇ ਜਾਗੋ ਦਾ ਇੰਤਜ਼ਾਰ ਕਰਨ ਲੱਗੇ। ਦੀਪ ਨੂੰ ਇਸ ਸਾਰੇ ਮਾਹੌਲ ਵਿੱਚ ਅਜੀਬ ਜਿਹੀ ਘੁਟਨ ਮਹਿਸੂਸ ਹੋ ਰਹੀ ਸੀ। ਪਤਾ ਨਹੀਂ ਕਿਉਂ ਖੁਸ਼ੀ ਦੇ ਸਮੇਂ ਵੀ ਦੀਪ ਦਾ ਮਨ ਪਰੇਸ਼ਾਨ ਮਹਿਸੂਸ ਕਰ ਰਿਹਾ ਸੀ। 9 ਕੁ ਵਜੇ ਮਾਮੀ ਜਾਗੋ ਚੱਕ ਕੇ ਗੀਤ ਗਾਉਂਦੀ ਹੋਈ ਨਾਨਕੇ ਮੇਲ ਨਾਲ ਤੁਰੀ ਆਈ। ਜਾਗੋ ਕੱਢਣੀ ਮੜਕ ਨਾਲ ਤੁਰਨਾ, ਵਿਆਹ ਸਾਡੇ। ਵਿਹੜੇ 'ਚ ਆ ਕੇ ਸਾਰੀਆਂ ਮੇਲਣਾਂ ਉੱਚੀ ਹੇਕ ਵਿੱਚ ਜਾਗੋ ਦੇ ਗੀਤ ਗਾਉਂਦੀਆਂ ਹਨ। ਜਾਗੋ ਨਾਨਕਿਆਂ ਦੀ ਆਈ ਨੀ, ਬੀਬਾ ਦੀਵਾ ਜਗਾ, ਜਾਵੇ ਗਲੀ ਗਲੀ ਰੁਸ਼ਨਾਈ ਨੀ, ਬੀਬੀ ਦੀਵਾ ਜਗਾ। ਦੀਵਾ ਜਦੋਂ ਜਗਾ ਤੇ ਧਰਿਆ, ਵਿਹੜਾ ਰੋਸ਼ਨੀ ਦੇ ਨਾਲ ਭਰਿਆ, ਦੂਜਾ ਚੰਨ ਕਿੱਥੋਂ ਆ ਚੜ੍ਹਿਆ ਨੀ, ਬੀਬੀ ਦੀਵਾ ਜਗਾ। ਤੈਨੂੰ ਕਹੇ ਤੇਰੀ ਭਰਜਾਈ ਨੀ, ਬੀਬੀ ਦੀਵਾ ਜਗਾ। 10 ਕੁ ਮਿੰਟ ਦੀ ਜਾਗੋ ਦੇ ਗੀਤ ਗਾਉਣ ਮਗਰੋਂ ਗਿੱਧਾ ਪਾਉਣ ਲੱਗੀਆਂ। ਗਿੱਧੇ 'ਚ ਨਾਨਕਿਆਂ ਅਤੇ ਦਾਦਕਿਆਂ ਦਾ ਮੁਕਾਬਲਾ ਪੂਰੇ ਸਿਖਰ ਉੱਤੇ ਸੀ। ਦੋਨੋਂ ਧਿਰਾਂ ਬੋਲੀਆਂ ਦੇ ਰੂਪ ਵਿੱਚ ਇੱਕ ਦੂਜੇ ਨੂੰ ਕਰਾਰਾ ਜਵਾਬ ਦੇ ਰਹੀਆਂ ਸਨ। ਇੰਨੇ ਨੂੰ ਨਾਨਕਿਆਂ 'ਚੋਂ ਹੀ ਇੱਕ ਮੁੰਡਾ ਗਿੱਧੇ 'ਚ ਆ ਕੇ ਬੋਲੀ ਪਾਉਂਦਾ, ਸੁੰਨੀ ਕੁੜੀਏ ਨੱਚਣ ਵਾਲੀਏ, ਸੁੰਨੀ ਕੁੜੀਏ ਨੱਚਣ ਵਾਲੀਏ। ਮੁੰਡੇ ਉੱਚੀ ਆਵਾਜ਼ ਵਿੱਚ ਬੋਲ ਦੁਹਰਾ ਕੇ ਉਸਦਾ ਸਾਥ ਦਿੰਦੇ ਹਨ, ਸੁੰਨੀ ਕੁੜੀਏ ਨੱਚਣ ਵਾਲੀਏ, ਬਹੁਤਾ ਨਾ ਸ਼ਰਮਾਈਏ, ਜਾਂ ਘੁੰਡ ਕੱਢਦੀ ਬਹੁਤ ਸੋਹਣੀ, ਜਾਂ ਘੁੰਡ ਕੱਢਦੀ ਕਾਣੀ। ਨੀ ਤੂੰ ਤਾਂ ਮੈਨੂੰ ਲੱਗੇ ਸ਼ੌਕੀਨਣ, ਨੀ ਤੂੰ ਤਾਂ ਮੈਨੂੰ ਲੱਗੇ ਸ਼ੌਕੀਨਣ, ਘੁੰਡ 'ਚੋਂ ਅੱਖ ਪਹਿਚਾਣੀ, ਖੁੱਲ੍ਹ ਕੇ ਨੱਚ ਲੈ ਨੀ, ਬਣ ਗਿੱਧਿਆਂ ਦੀ ਰਾਣੀ।
ਇਹੀ ਬੋਲ ਫਿਰ ਉੱਚੀ ਆਵਾਜ਼ ਵਿੱਚ ਦੁਹਰਾਉਂਦੀ ਮੰਡੀਰ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ। ਫਿਰ ਗਿੱਧੇ 'ਚੋਂ ਇੱਕ ਮੇਲਣ ਜਵਾਬ ਵਿੱਚ ਬੋਲੀ ਪਾਉਂਦੀ, ਕਹੇ ਬਿਨਾਂ ਨੀ ਰਿਹਾ ਜਾਂਦਾ, ਖੜ੍ਹ ਕੇ ਸੁਣੀਂ ਜਵਾਨਾ, ਬਦਲ ਗਏ ਨੇ ਰੰਗ ਸਮੇਂ ਦੇ, ਜਾਂ ਫਿਰ ਆਇਆ ਬੁਰਾ ਜ਼ਮਾਨਾ, ਕੀ ਤੈਨੂੰ ਪੀੜ ਪਈ, ਮਰਦੋਂ ਬਣੇ ਜਨਾਨਾ। ਬਾਕੀ ਮੇਲਣਾਂ ਉੱਚੀ ਆਵਾਜ਼ ਵਿੱਚ ਬੋਲ ਦੁਹਰਾ ਕੇ ਤਾੜੀ ਦੇ ਨਾਲ ਹੀ ਉੱਚੀ ਸੁਰ ਵਿੱਚ ਗਾਉਂਦੀਆਂ ਹਨ, ਵੇ ਕੀ ਤੈਨੂੰ ਪੀੜ ਪਈ, ਮਰਦੋਂ ਬਣੇ ਜਨਾਨਾ। ਇਸੇ ਤਰ੍ਹਾਂ ਨਾਨਕਿਆਂ ਦਾਦਕਿਆਂ ਅਤੇ ਮੁੰਡੇ ਕੁੜੀਆਂ ਵਿੱਚ ਬੋਲੀਆਂ ਦੇ ਮੁਕਾਬਲੇ ਚੱਲਦੇ ਰਹਿੰਦੇ ਅਤੇ ਜਾਗੋ ਨੂੰ ਜਾਣ ਪਹਿਚਾਣ ਵਾਲੇ ਘਰਾਂ 'ਚ ਲਿਜਾਇਆ ਜਾਂਦਾ। ਜਦ ਮੇਲ ਗਾਉਂਦਾ ਉਹਨਾਂ ਘਰਾਂ 'ਚ ਜਾਂਦਾ ਤਾਂ ਮੁੰਡੇ ਵੀ ਪਿੱਛੇ ਪਿੱਛੇ ਜਾ ਰਹੇ ਸੀ। ਦੀਪ ਨੂੰ ਉੱਥੇ ਵੀ ਆਪਣੇ ਪਿੱਛੇ ਪੈਰ ਦੱਬਦੀ ਇੱਕ ਆਹਟ ਮਹਿਸੂਸ ਹੁੰਦੀ। ਘਰਾਂ ਵਿੱਚੋਂ ਜਾਗੋ ਕੱਢ ਕੇ ਆਉਣ ਮਗਰੋਂ ਦੀਪ ਗੁਰਜੀਤ ਭੈਣ ਕੋਲ ਜਾ ਕੇ ਕਹਿੰਦਾ, ਮੈਨੂੰ ਇੱਦਾਂ ਲੱਗ ਰਿਹਾ ਜਿਵੇਂ ਕੋਈ ਮੇਰਾ ਪਿੱਛਾ ਕਰ ਰਿਹਾ। ਕਮਲ ਆਇਆ ਤਾਂ ਬਾਹੋਂ ਫੜ ਕੇ ਲੈ ਗਿਆ ਤੇ ਕਹਿੰਦਾ, ਆਜਾ ਨੱਚੀਏ। ਦੀਪ ਦੇ ਸਾਰੀ ਗੱਲ ਦੱਸ ਕੇ ਮਨ੍ਹਾ ਕਰਨ ਉੱਤੇ ਕਮਲ ਨੇ ਬੀਅਰ ਦਾ ਗਲਾਸ ਦਿੰਦੇ ਕਿਹਾ, ਇਹ ਪੀ ਲੈ ਅਤੇ ਟੈਨਸ਼ਨ ਫਰੀ ਹੋ ਜਾ। ਫਿਰ ਕਮਲ, ਦੀਪ ਅਤੇ ਗੁਰਜੋਤ ਨੱਚਣ ਲੱਗਦੇ ਹਨ ਤਾਂ ਨੱਚਦੇ ਨੱਚਦੇ ਦੀਪ ਨੂੰ ਲੱਗਦਾ ਕਿ ਕੋਈ ਜਾਣ ਕੇ ਉਸਦੇ ਕੂਹਣੀ ਮਾਰ ਰਿਹਾ। ਦੀਪ ਸੋਚ ਹੀ ਰਿਹਾ ਸੀ ਕਿ ਦੀਪ ਨੇ ਦੇਖਿਆ ਇੱਕ ਕੁੜੀ ਨੇ ਜ਼ੋਰ ਦੀ ਕੂਹਣੀ ਮਾਰੀ ਤਾਂ ਦੀਪ ਨੇ ਗੁਰਜੋਤ ਦੀ ਬਾਂਹ ਫੜੀ ਅਤੇ ਉਸ ਨੂੰ ਬਾਹਰ ਲੈ ਗਿਆ। ਬਾਹਰ ਜਾ ਦੀਪ ਨੇ ਹੁਲੀਆ ਦੱਸਦੇ ਗੁਰਜੋਤ ਨੂੰ ਪੁੱਛਿਆ, ਭੈਣੇ, ਇਹ ਕੁੜੀ ਕੌਣ ਹੈ? ਇਹ ਮੇਰੇ ਕੂਹਣੀਆਂ ਮਾਰ ਰਹੀ। ਗੁਰਜੋਤ ਨੇ ਦੀਪ ਨੂੰ ਜਵਾਬ ਦਿੱਤਾ, ਹੋ ਸਕਦਾ ਨੱਚਦੇ ਅਚਾਨਕ ਕਿਤੇ ਕੂਹਣੀ ਵੱਜ ਗਈ ਹੋਵੇ। ਚੱਲ ਨੱਚ, ਮੈਂ ਹੁਣ ਧਿਆਨ ਰੱਖੂੰਗੀ। ਅਸੀਂ ਫੇਰ ਨੱਚਣ ਲੱਗੇ ਤਾਂ ਕੁੜੀ ਨੇ ਫੇਰ ਤੋਂ ਇੱਦਾਂ ਕਰਨਾ ਸ਼ੁਰੂ ਕੀਤਾ ਤਾਂ ਗੁਰਜੀਤ ਉਸ ਕੁੜੀ ਨੂੰ ਬਾਂਹ ਫੜ ਕਮਰੇ ਵਿੱਚ ਲੈ ਗਈ। ਉਹ ਕੁੜੀ ਰਿਸ਼ਤੇ 'ਚ ਗੁਰਜੋਤ ਦੀ ਨਨਾਣ ਲੱਗਦੀ ਸੀ। ਗੁਰਜੋਤ ਨੇ ਉਸ ਕੁੜੀ ਨੂੰ ਬੜਾ ਸਮਝਾਇਆ ਕਿ ਇੱਦਾਂ ਨਾ ਕਰ। ਉਸ ਕੁੜੀ ਦੇ ਚਿਹਰੇ ਉੱਪਰ ਬਿਲਕੁਲ ਵੀ ਪਰੇਸ਼ਾਨੀ ਨਹੀਂ ਸੀ। ਉਹ ਗਲਤ ਕਰ ਰਹੀ ਫੜੀ ਗਈ। ਉਸਨੇ ਨਿਡਰ ਹੋ ਕੇ ਜਵਾਬ ਦਿੱਤਾ, ਭਾਬੀ, ਮੈਂ ਵਿਆਹ ਕਰਵਾਉਣਾ ਇਸ ਮੁੰਡੇ ਨਾਲ। ਗੁਰਜੋਤ ਨੇ ਉਸਦੇ ਥੱਪੜ ਮਾਰ ਦਿੱਤਾ ਅਤੇ ਕਿਹਾ ਕਿ ਕਿਉਂ ਤੂੰ ਮੇਰੇ ਭਰਾਵਾਂ ਦੀਆਂ ਬੇਇੱਜ਼ਤੀਆਂ ਕਰਵਾਉਣ ਉੱਤੇ ਤੁਲੀ ਹੋਈ ਐਂ? ਆਪਣੀਆਂ ਹਰਕਤਾਂ ਸੁਧਾਰ ਲਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਫਿਰ ਉਹ ਕੁੜੀ ਨੱਚਣ ਨਹੀਂ ਆਈ ਅਤੇ ਦੀਪ ਹੁਣੀ ਕੁਝ ਸਮਾਂ ਨੱਚਣ ਮਗਰੋਂ ਸੌ ਗਏ। ਅਗਲੇ ਦਿਨ ਸਵੇਰੇ ਜਲਦੀ ਉੱਠ ਕੇ ਸਭੀ ਬਰਾਤ 'ਚ ਜਾਣ ਲਈ ਤਿਆਰ ਹੋਏ। ਘਰ ਵਿੱਚ ਔਰਤਾਂ ਮੁੰਡਿਆਂ ਦੇ ਸਿਹਰੇ ਬੰਨ੍ਹਣ ਅਤੇ ਸੁਰਮਾ ਪਾਉਣ ਆਦਿ ਰਸਮਾਂ ਕਰਨ ਲੱਗੇ। ਦੀਪ ਹੁਣੀ ਬਾਕੀ ਰਿਸ਼ਤੇਦਾਰਾਂ ਨੂੰ ਗੱਡੀਆਂ ਵਿੱਚ ਬਿਠਾ ਪੈਲਸ ਲਈ ਰਵਾਨਾ ਕਰਨਾ ਸ਼ੁਰੂ ਕਰ ਦਿੱਤਾ। ਗੁਰਦੁਆਰਾ ਸਾਹਿਬ ਮੱਥਾ ਟੇਕ ਵਿਆਹ ਵਾਲੇ ਮੁੰਡੇ ਦੀ ਗੱਡੀ ਤੁਰਨ ਮਗਰੋਂ ਹੀ ਦੀਪ ਹੁਣੀ ਮੂਵੀ ਵਾਲਿਆਂ ਨਾਲ ਪੈਲਸ ਗਏ। ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਚਾਰੇ ਪਾਸੇ ਚਹਿਲ ਪਹਿਲ ਸੀ। ਪੈਲਸ 'ਚ ਵੀ ਦੀਪ ਨੂੰ ਆਪਣੇ ਪਿੱਛੋਂ ਆਹਟ ਮਹਿਸੂਸ ਹੁੰਦੀ ਤਾਂ ਦੀਪ ਦੇਖਦਾ ਕਿ ਰਾਤ ਵਾਲੀ ਕੁੜੀ ਉਸ ਦਾ ਪਿੱਛਾ ਕਰ ਰਹੀ ਸੀ। ਦੀਪ ਨੇ ਕਮਲ ਨੂੰ ਬਾਹਰ ਚੱਲ ਕੇ ਬੈਠਣ ਲਈ ਕਿਹਾ। ਪੈਲਸ 'ਚੋਂ ਬਾਹਰ ਖੁੱਲ੍ਹੀ ਹਵਾ ਵਿੱਚ ਬੈਠ ਸਾਰੇ ਵਿਆਹ ਨੂੰ ਦੇਖਦਾ ਰਿਹਾ। ਦੀਪ ਉਸ ਕੁੜੀ ਤੋਂ ਬਚਦਾ ਇੱਕ ਸਾਈਡ ਬੈਠਾ ਰਿਹਾ, ਕਿਉਂਕਿ ਦੀਪ ਨਹੀਂ ਚਾਹੁੰਦਾ ਸੀ ਕਿ ਉਸ ਦੇ ਕਰਕੇ ਵਿਆਹ ਦਾ ਮਾਹੌਲ ਖਰਾਬ ਹੋਵੇ। ਕੁਝ ਸਮਾਂ ਦੀਪ ਕੋਲ ਬੈਠਣ ਮਗਰੋਂ ਕਮਲ ਨੇ ਕਿਹਾ, ਤੂੰ ਬੈਠ, ਮੈਂ 5 ਮਿੰਟ 'ਚ ਆਇਆ। ਦੀਪ ਇਕੱਲਾ ਬੈਠਾ ਸੀ। ਕਮਲ ਦੇ ਜਾਂਦੇ ਹੀ ਉਹ ਕੁੜੀ ਮੌਕਾ ਦੇਖ ਦੀਪ ਕੋਲ ਗਈ ਅਤੇ ਉਸ ਨੂੰ ਫੋਨ ਨੰਬਰ ਦੇਣ ਦੀ ਕੋਸ਼ਿਸ਼ ਕਰਨ ਲੱਗੀ। ਦੀਪ ਸਮਝ ਗਿਆ ਕਿ ਇਹ ਕੁੜੀ ਸੁਧਰਨ ਵਾਲੀ ਨਹੀਂ। ਮੌਕੇ ਦੀ ਨਜ਼ਾਕਤ ਸਮਝ ਦੀਪ ਬਿਨਾਂ ਬੋਲੇ ਅਤੇ ਬਿਨਾਂ ਨੰਬਰ ਫੜੇ ਉੱਥੋਂ ਉੱਠ ਕੇ ਬਾਹਰ ਨਿਕਲ ਗਿਆ। ਦੀਪ ਬਾਹਰ ਜਾ ਕੇ ਸੜਕ ਉੱਤੇ ਟਹਿਲਣ ਲੱਗਾ। ਕਮਲ ਨੇ ਦੀਪ ਨੂੰ ਕਿਹਾ ਕਿ ਆਜਾ ਅੰਦਰ, ਮੈਂ ਸਮਾਨ ਲੈ ਆਇਆ। ਫਿਰ ਕਮਲ ਅਤੇ ਦੀਪ ਨੇ ਹਾਲ 'ਚ ਜਾ ਕੇ ਕੋਲਡ ਡਰਿੰਕ ਲਈ ਅਤੇ ਉਸ ਵਿੱਚ ZX ਕੋਰੇਸ ਦੀ ਸ਼ੀਸ਼ੀ ਮਿਲਾ ਕੇ ਪੀਤੀ। ਕੁਝ ਸਮੇਂ 'ਚ ਦੋਹਾਂ ਨੂੰ ਨਸ਼ੇ ਨੇ ਆਪਣੀ ਗ੍ਰਿਫਤ 'ਚ ਲੈ ਲਿਆ। ਨਸ਼ੇ ਦੇ ਸਰੂਰ 'ਚ ਦੀਪ ਨੇ ਡੀਜੇ ਵਾਲੇ ਮੁੰਡੇ ਤੋਂ ਆਪਣੀ ਪਸੰਦ ਦੇ ਗਾਇਕ ਕੇ.ਐਸ. ਮੱਖਣ ਦੇ ਗੀਤ ਲਵਾ ਕੇ ਨੱਚਣਾ ਸ਼ੁਰੂ ਕਰ ਦਿੱਤਾ। ਕੁਝ ਸਮਾਂ ਦੀਪ ਅਤੇ ਕਮਲ ਨੱਚਣ 'ਚ ਮਸਤ ਰਹੇ। ਸ਼ਗਨ ਦੀ ਰਸਮ ਹੋ ਚੁੱਕੀ ਸੀ ਅਤੇ ਲਾੜਾ-ਲਾੜੀ ਨੂੰ ਵੀ ਨੱਚਣ ਲਈ ਸਟੇਜ ਉੱਤੇ ਲਿਆਂਦਾ ਗਿਆ। ਗੀਤ ਚੱਲ ਰਿਹਾ ਸੀ, ਮੁੰਡਾ ਆਪਣੇ ਵਿਆਹ 'ਚ ਨੱਚਦਾ ਫਿਰੇ। ਹੁਣ ਦੀਪ ਅਤੇ ਕਮਲ ਸਟੇਜ ਤੋਂ ਹੇਠਾਂ ਆ ਕੇ ਸਾਹਮਣੇ ਪਈਆਂ ਕੁਰਸੀਆਂ ਉੱਪਰ ਬੈਠ ਕੇ ਸਭ ਨੂੰ ਨੱਚਦੇ ਹੋਏ ਦੇਖਣ ਲੱਗੇ। ਫਿਰ ਦੀਪ ਅਤੇ ਕਮਲ ਬਾਹਰ ਆ ਕੇ ਬੈਠ ਗਏ। ਗੁਰਜੋਤ ਆਪਣੀਆਂ ਸਕੀਆਂ ਨਨਾਣਾਂ ਨੂੰ ਦੀਪ ਹੁਣਾਂ ਕੋਲ ਬਿਠਾ ਗਈ, ਕਿਉਂਕਿ ਗੁਰਜੋਤ ਦੀ ਇੱਕ ਨਨਾਣ ਦੀ ਤਬੀਅਤ ਖਰਾਬ ਸੀ। ਸਾਰੇ ਆਪਸ ਵਿੱਚ ਗੱਲਾਂ ਬਾਤਾਂ ਮਾਰਨ ਲੱਗੇ। ਪ੍ਰੀਤ ਗੁਰਜੋਤ ਦੀ ਛੋਟੀ ਨਨਾਣ ਦੀ ਤਬੀਅਤ ਜ਼ਿਆਦਾ ਖਰਾਬ ਹੋਣ ਲੱਗੀ ਤਾਂ ਦੀਪ ਨੇ ਕਿਹਾ, ਦੀਦੀ, ਤੁਸੀਂ ਬੁਰਾ ਨਾ ਮੰਨੋ ਤਾਂ ਆਪਾਂ ਦੀਦੀ ਨੂੰ ਨੇੜੇ ਕਿਸੇ ਡਾਕਟਰ ਕੋਲ ਦਿਖਾ ਦਿੰਦੇ ਹਾਂ। ਪ੍ਰੀਤ ਨੇ ਮਨ੍ਹਾ ਕਰਦੇ ਕਿਹਾ ਕਿ ਮੇਰੀ ਦਵਾਈ ਘਰ ਪਈ ਹੈ, ਤੁਸੀਂ ਮੈਨੂੰ ਘਰ ਹੀ ਲੈ ਚੱਲੋ। ਸਾਰੇ ਜਾਣੇ ਪੈਲਸ 'ਚੋਂ ਨਿਕਲੇ ਅਤੇ ਗੱਡੀ 'ਚ ਬੈਠ ਵਾਪਸੀ ਲਈ ਚੱਲ ਪਏ। ਘਰ ਪਹੁੰਚਣ ਤੱਕ ਹੋਰ ਰਿਸ਼ਤੇਦਾਰ ਵੀ ਘਰ ਵਾਪਸ ਆ ਚੁੱਕੇ ਸੀ। ਸਭ ਬੈਠ ਕੇ ਗੱਲਾਂ ਮਾਰਨ ਲੱਗੇ। ਪ੍ਰੀਤ ਆਪਣੀ ਦਵਾਈ ਲੈ ਕੇ ਆਰਾਮ ਕਰਨ ਲੱਗੀ। ਕੁਝ ਸਮੇਂ ਮਗਰੋਂ ਡੋਲੀ ਵਾਲੀ ਕਾਰ ਵੀ ਆ ਗਈ। ਨਵੀਂ ਬਹੂ ਨੂੰ ਡੋਲੀ 'ਚੋਂ ਉਤਾਰਨ ਲਈ ਹਾਸਾ ਮਖੌਲ ਚੱਲਦਾ ਰਿਹਾ। ਫਿਰ ਕੁਝ ਸਮਾਂ ਹੋਰ ਰਸਮਾਂ ਚੱਲੀਆਂ, ਜਿਸ 'ਚ ਦਿਓਰ ਦਾ ਭਰਜਾਈ ਦੀ ਗੋਦ 'ਚ ਬੈਠਣ, ਸ਼ਗਨ ਲੈਣਾ ਅਤੇ ਰਿਸ਼ਤੇਦਾਰਾਂ ਵੱਲੋਂ ਸ਼ਗਨ ਦੇਣ ਆਦਿ। ਸਭ ਨੇ ਡੀਜੇ ਲਗਵਾ ਕੇ ਨੱਚਣਾ ਸ਼ੁਰੂ ਕਰ ਦਿੱਤਾ। ਕੁਝ ਮਿੰਟਾਂ ਲਈ ਸਭ ਨੇ ਨੱਚਣਾ ਛੱਡ ਦਿੱਤਾ ਅਤੇ ਨਵੀਂ ਵਿਆਹੀ ਜੋੜੀ ਨੂੰ ਨੱਚਦੇ ਦੇਖਣ ਲੱਗੇ। ਫਿਰ ਸਭ ਪਹਿਲਾਂ ਦੀ ਤਰ੍ਹਾਂ ਨੱਚਣ ਲੱਗੇ। ਇਸ ਵਾਰ ਉਸ ਕੁੜੀ ਨੇ ਬਿਨਾਂ ਡਰੇ ਦੀਪ ਦੀ ਜੇਬ 'ਚ ਫੋਨ ਨੰਬਰ ਪਾਉਣ ਦੀ ਕੋਸ਼ਿਸ਼ ਕੀਤੀ। ਦੀਪ ਨੱਚਣਾ ਛੱਡ ਕੇ ਸ਼ਰਾਬੀਆਂ ਕੋਲ ਜਾ ਕੇ ਬੈਠ ਗਿਆ। ਉਹਨਾਂ ਨਾਲ ਗੱਲਾਂ ਕਰਨ ਲੱਗਾ। ਉਸ ਸਮੇਂ ਦੀਪ ਦੀਆਂ ਅੱਖਾਂ ਹਨੇਰਾ ਆ ਗਿਆ ਜਦ ਦੀਪ ਨੇ ਚਿਕਨ ਖਾਣ ਮਗਰੋਂ ਹੱਥ ਸਾਫ਼ ਕਰਨ ਲਈ ਨੈਪਕਿਨ ਪੇਪਰ ਚੁੱਕਿਆ। ਇੱਕ ਦੋ ਨਹੀਂ, ਹਰ ਨੈਪਕਿਨ ਉੱਪਰ ਉਸਨੇ ਆਪਣਾ ਫੋਨ ਨੰਬਰ ਲਿਖਿਆ ਹੋਇਆ ਸੀ। ਦੀਪ ਨੂੰ ਲੱਗਾ ਕਿ ਇਹ ਕੁੜੀਆਂ ਜੁੱਤੀਆਂ ਪਵਾਏਗੀ, ਇੱਥੋਂ ਨਿਕਲਣ ਵਿੱਚ ਹੀ ਭਲਾਈ ਹੈ। ਦੀਪ ਨੇ ਦੇਖਿਆ ਕਿ ਸਭ ਨੱਚਣ ਵਿੱਚ ਮਸਤ ਹਨ। ਦੀਪ ਨੇ ਕਮਰੇ 'ਚ ਜਾ ਕੇ ਆਪਣੇ ਕੱਪੜੇ ਇਕੱਠੇ ਕੀਤੇ ਅਤੇ ਮੌਕਾ ਦੇਖ ਕੇ ਵਾਪਸੀ ਲਈ ਚੱਲ ਪਿਆ। ਦੀਪ ਸਾਰੇ ਰਸਤੇ ਇਹੀ ਸੋਚਦਾ ਜਾ ਰਿਹਾ ਸੀ ਕਿ ਗੁਰਜੋਤ ਅਤੇ ਕਮਲ ਨੂੰ ਪਤਾ ਲੱਗੇਗਾ ਤਾਂ ਦੋਵੇਂ ਬਹੁਤ ਗੁੱਸਾ ਕਰਨਗੇ, ਪਰ ਜੇਕਰ ਸਭ ਨੇ ਦੱਸ ਕੇ ਆਉਣ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਰੋਕ ਲੈਣਾ ਸੀ। ਦੀਪ ਸਾਰੇ ਰਸਤੇ ਆਪਣੇ ਮਨ ਵਿੱਚ ਖਿਆਲਾਂ ਦੀ ਉਧੇੜ-ਬੁਣ ਕਰਦਾ ਕਦ ਹੋਟਲ ਪਹੁੰਚ ਗਿਆ, ਉਸ ਨੂੰ ਅੰਦਾਜ਼ਾ ਵੀ ਨਹੀਂ। ਹੋਟਲ ਪਹੁੰਚ ਦੀਪ ਨੇ ਰੱਜ ਕੇ ਨਸ਼ਾ ਕੀਤਾ। ਉੱਧਰ ਕਮਲ ਅਤੇ ਗੁਰਜੋਤ ਪਾਗਲਾਂ ਵਾਂਗ ਸਾਰੇ ਘਰ ਵਿੱਚ ਦੀਪ ਨੂੰ ਲੱਭ ਰਹੇ ਸੀ। ਦੀਪ ਨੂੰ ਫੋਨ ਲਗਾਉਣ ਤਾਂ ਦੀਪ ਫੋਨ ਰਿਸੀਵ ਨਹੀਂ ਸੀ ਕਰ ਰਿਹਾ, ਜਿਸ ਕਰਕੇ ਗੁਰਜੋਤ ਅਤੇ ਕਮਲ ਦੀ ਪਰੇਸ਼ਾਨੀ ਹੋਰ ਵੱਧ ਗਈ। ਗੁਰਜੋਤ ਅਤੇ ਕਮਲ ਸਭ ਨੂੰ ਦੀਪ ਦੇ ਘਰ ਨਾ ਹੋਣ ਬਾਰੇ ਦੱਸ ਕੇ ਉਹਨਾਂ ਦੀ ਖੁਸ਼ੀ ਨੂੰ ਘੱਟ ਨਹੀਂ ਸੀ ਕਰਨਾ ਚਾਹੁੰਦੇ। ਸਾਰੀ ਰਾਤ ਦੀਪ ਨੂੰ ਫੋਨ ਲਗਾਉਂਦੇ ਰਹੇ। ਦੀਪ ਨਸ਼ੇ 'ਚ ਗੁਲਤਾਨ ਹੋਇਆ ਗਹਿਰੀ ਨੀਂਦ 'ਚ ਸੁੱਤਾ ਰਿਹਾ। ਅਗਲੇ ਦਿਨ ਸਭ ਉੱਠ ਕੇ ਆਪਣੇ-ਆਪਣੇ ਕੰਮਾਂ ਵਿੱਚ ਲੱਗ ਗਏ। 10 ਕੁ ਵਜੇ ਤੱਕ ਜਦ ਕਿਸੇ ਨੇ ਵੀ ਦੀਪ ਨੂੰ ਨਾ ਦੇਖਿਆ ਤਾਂ ਸਭ ਹੀ ਪਰੇਸ਼ਾਨ ਹੋ ਗਏ। ਗੁਰਜੋਤ ਦਾ ਪਤੀ ਉਸ ਨੂੰ ਗੁੱਸੇ ਹੋਇਆ ਕਿ ਰਾਤ ਕਿਉਂ ਨਹੀਂ ਦੱਸਿਆ ਕਿ ਦੀਪ ਨਹੀਂ ਹੈ। ਰੱਬ ਨਾ ਕਰੇ ਕੋਈ ਭਾਣਾ ਵਰਤ ਗਿਆ ਹੋਵੇ ਤਾਂ ਕੀ ਮੂੰਹ ਦਿਖਾਵਾਂਗੇ ਉਸਦੇ ਘਰਦਿਆਂ ਨੂੰ। ਗੁਰਜੋਤ ਦਾ ਪਤੀ ਅਤੇ ਗੁਰਜੋਤ ਦੋਨੋਂ ਹੀ ਪਿੰਡ ਪਤਾ ਕਰਨ ਗਏ ਕਿ ਦੀਪ ਉੱਥੇ ਤਾਂ ਨਹੀਂ ਗਿਆ, ਪਰ ਉੱਥੇ ਪਹੁੰਚ ਕੇ ਵੀ ਗੁਰਜੋਤ ਹੁਣਾਂ ਹੱਥ ਨਿਰਾਸ਼ਾ ਹੀ ਲੱਗੀ। ਆਸ-ਪਾਸ ਦੇ ਰਿਸ਼ਤੇਦਾਰੀਆਂ 'ਚ ਪਤਾ ਕਰਨ ਮਗਰੋਂ ਸਭ ਨੂੰ ਲੱਗਾ ਕਿ ਹੋਟਲ ਚਲਾ ਗਿਆ ਹੋਣਾ।
ਗੁਰਜੋਤ ਆਪਣੇ ਪਤੀ ਨਾਲ ਹੋਟਲ ਪਹੁੰਚੀ ਤਾਂ ਦੀਪ ਉੱਥੇ ਵੀ ਨਹੀਂ ਸੀ। ਹੁਣ ਸਭ ਦੇ ਚਿਹਰੇ ਉਤਰੇ ਹੋਏ ਸੀ ਕਿ ਦੀਪ ਕਿੱਥੇ ਜਾ ਸਕਦਾ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਦੀਪ ਨੇ ਹੋਰ ਹੋਟਲ ਵੀ ਖਰੀਦਿਆ ਹੋਇਆ। ਦੇਰ ਸ਼ਾਮ ਭਟਕਣ ਮਗਰੋਂ ਦੋਨੋਂ ਉਦਾਸ ਚਿਹਰੇ ਲੈ ਕੇ ਘਰ ਪਰਤੇ। ਸਭ ਨੂੰ ਸਮਝ ਨਹੀਂ ਸੀ ਆ ਰਹੀ ਕਿ ਦੀਪ ਆਖਿਰ ਕਿੱਥੇ ਗਿਆ। ਜਾਣ ਤੋਂ ਪਹਿਲਾਂ ਕਿਸੇ ਨੂੰ ਕੁਝ ਦੱਸ ਕੇ ਕਿਉਂ ਨਹੀਂ ਗਿਆ। ਉਸ ਰਾਤ ਗੁਰਜੋਤ ਦੇ ਪਰਿਵਾਰ ਨੇ ਪਰੇਸ਼ਾਨੀ ਵਿੱਚ ਗੁਜ਼ਾਰੀ। ਅਗਲੇ ਦਿਨ ਵੀ ਸਭ ਨੇ ਵਾਰ-ਵਾਰ ਦੀਪ ਨੂੰ ਫੋਨ ਕੀਤਾ। ਰਿੰਗ ਜਾਵੇ ਪਰ ਕੋਈ ਵੀ ਰਿਸੀਵ ਨਾ ਕਰੇ। ਜਿੱਦਾਂ-ਜਿੱਦਾਂ ਰਿੰਗ ਵੱਜਦੀ, ਉੱਦਾਂ-ਉੱਦਾਂ ਸਭ ਦੇ ਦਿਲਾਂ ਦੀ ਧੜਕਣ ਤੇਜ਼ ਹੋ ਜਾਂਦੀ। ਕੀ ਪਤਾ ਫੋਨ ਰਿਸੀਵ ਕਰਨ ਉੱਤੇ ਪਤਾ ਲੱਗ ਜਾਵੇ ਦੀਪ ਕਿਸ ਹਾਲਤ ਵਿੱਚ ਹੈ। ਬਹੁਤ ਵਾਰ ਫੋਨ ਕਾਲ ਲਗਾਉਣ ਉੱਤੇ ਆਖਿਰ ਦੀਪ ਦਾ ਫੋਨ ਕਿਸੇ ਮੁੰਡੇ ਨੇ ਚੁੱਕਿਆ ਤਾਂ ਗੁਰਜੋਤ ਦੇ ਪਤੀ ਨੇ ਉਸ ਤੋਂ ਦੀਪ ਦਾ ਥਾਂ ਟਿਕਾਣਾ ਪੁੱਛਿਆ। ਗੁਰਜੋਤ ਆਪਣੇ ਪਤੀ ਨਾਲ ਦੀਪ ਦੇ ਦੂਜੇ ਹੋਟਲ ਪਹੁੰਚੀ। ਉਸ ਦੇ ਪੈਰਾਂ ਥੱਲਿਓਂ ਜ਼ਮੀਨ ਹੀ ਨਿਕਲ ਗਈ। ਦੀਪ ਬੇਸੁੱਧ ਹੋਇਆ ਨਸ਼ੇ ਦੀ ਹਾਲਤ 'ਚ ਪਿਆ ਸੀ। ਗੁਰਜੋਤ ਨੇ ਦੀਪ ਨੂੰ ਹੋਸ਼ 'ਚ ਲਿਆਉਣ ਲਈ ਦੀਪ ਦੇ ਮੂੰਹ ਉੱਤੇ ਠੰਡੇ ਪਾਣੀ ਦੇ ਛਿੱਟੇ ਮਾਰੇ, ਪਰ ਕੋਈ ਫਾਇਦਾ ਨਹੀਂ ਹੋਇਆ। ਦੀਪ ਪਾਣੀ ਦੇ ਛਿੱਟੇ ਪੈਣ ਉੱਤੇ ਤ੍ਰਭਕ ਕੇ ਫੇਰ ਤੋਂ ਉੱਦਾਂ ਹੀ ਸੌ ਜਾਂਦਾ। ਗੁਰਜੋਤ ਨੇ ਫੋਨ ਕਰਕੇ ਕਮਲ ਨੂੰ ਹੋਟਲ ਬੁਲਾਇਆ। ਉਸ ਨੂੰ ਦੀਪ ਕੋਲ ਰਹਿਣ ਲਈ ਕਿਹਾ। ਵਿਆਹ ਵਾਲਾ ਘਰ ਹੋਣ ਕਰਕੇ ਅਗਲੇ ਦਿਨ ਮਿਲਣੀ ਵਾਲਿਆਂ ਦੇ ਆਉਣ ਕਰਕੇ ਗੁਰਜੋਤ ਨੇ ਘਰ ਜਾ ਕੇ ਤਿਆਰੀਆਂ ਵੀ ਕਰਨੀਆਂ ਸੀ। ਗੁਰਜੋਤ ਸਖਤ ਹਦਾਇਤਾਂ ਦੇ ਕੇ ਕਮਲ ਨੂੰ ਦੀਪ ਦਾ ਖਿਆਲ ਰੱਖਣ ਲਈ ਕਹਿ ਕੇ ਵਾਪਸ ਆਪਣੇ ਘਰ ਆ ਜਾਂਦੀ। ਗੁਰਜੋਤ ਦਾ ਦਿਲ ਧਰਵਾਸ ਨਹੀਂ ਫੜ ਰਿਹਾ ਸੀ, ਕਿਉਂਕਿ ਉਸ ਨੂੰ ਪਹਿਲੇ ਦਿਨ ਪਤਾ ਲੱਗਾ ਕਿ ਦੀਪ ਵੀ ਨਸ਼ਾ ਕਰਨ ਲੱਗ ਗਿਆ। ਗੁਰਜੋਤ ਦਾ ਦਿਲ ਕਰਦਾ ਉਹ ਰੋਵੇ, ਪਰ ਮਨ ਮਾਰੀ ਖੁਦ ਨੂੰ ਕੰਮ ਵਿੱਚ ਵਿਅਸਤ ਕਰਕੇ ਮਨ ਹੀ ਮਨ ਸੋਚਦੀ ਕਿ ਜਦ ਵੀ ਦੀਪ ਨੂੰ ਹੋਸ਼ ਆਇਆ ਤਾਂ ਉਸ ਨੂੰ ਕੀ ਕੀ ਕਹਿ ਕੇ ਸਮਝਾਉਣਾ। ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਗੁਰਜੋਤ ਕਮਲ ਨੂੰ ਫੋਨ ਕਰਕੇ ਦੀਪ ਦਾ ਹਾਲ ਪੁੱਛਦੀ ਰਹੀ। ਅਗਲੇ ਦਿਨ ਜਦ ਦੀਪ ਦਾ ਨਸ਼ਾ ਉਤਰਿਆ ਤਾਂ ਦੀਪ ਕਮਲ ਨੂੰ ਦੇਖ ਕੇ ਹੜਬੜਾ ਗਿਆ। ਦੀਪ ਅਚੰਭਿਤ ਹੋ ਕੇ ਕਮਲ ਨੂੰ ਪੁੱਛਦਾ, ਤੂੰ ਇੱਥੇ ਕਿਵੇਂ? ਕਮਲ ਫੋਨ ਫੜਾ ਕੇ ਕਹਿੰਦਾ, ਦੇਖ ਲਾ ਮੈਂ ਇੱਥੇ ਕਿਵੇਂ? ਦੀਪ ਫੋਨ ਫੜ ਕੇ ਦੇਖਦਾ, ਉਸ ਉੱਤੇ ਗੁਰਜੋਤ ਦੀਆਂ ਪਤਾ ਨਹੀਂ ਕਿੰਨੀਆਂ ਕੁ ਮਿਸ ਕਾਲਾਂ ਆਈਆਂ ਹੋਈਆਂ ਸੀ। ਦੀਪ ਨੂੰ ਬੇਚੈਨੀ ਹੋਣ ਲੱਗਦੀ ਕਿ ਹੁਣ ਮੈਂ ਭੈਣ ਅਤੇ ਜੀਜਾ ਨੂੰ ਕੀ ਜਵਾਬ ਦੇਵਾਂਗਾ। ਦੀਪ ਖੁਦ ਨੂੰ ਬਹੁਤ ਹੀ ਸ਼ਰਮਿੰਦਾ ਮਹਿਸੂਸ ਕਰਦਾ। ਇੰਨਾ ਸੋਚਦੇ ਹੀ ਦੀਪ ਨੂੰ ਫਿਰ ਤੋਂ ਗੁਰਜੋਤ ਦੀ ਕਾਲ ਆਉਂਦੀ। ਕਾਲ ਦੇਖ ਦੀਪ ਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ। ਸਰੀਰ 'ਚ ਅਜੀਬ ਜਿਹੀ ਹਲਚਲ ਹੋਣ ਲੱਗਦੀ। ਦੀਪ ਦੇ ਸੋਚਦੇ ਸੋਚਦੇ ਹੀ ਫੋਨ ਦੀ ਰਿੰਗ ਵੱਜਣੀ ਬੰਦ ਹੋ ਗਈ। ਗੁਰਜੋਤ ਨੇ ਉਸੇ ਸਮੇਂ ਫਿਰ ਤੋਂ ਕਾਲ ਲਗਾ ਲਈ। ਦੁਬਾਰਾ ਰਿੰਗ ਵੱਜਣ 'ਤੇ ਦੀਪ ਦੀ ਸੋਚਾਂ ਦੀ ਲੜੀ ਟੁੱਟ ਗਈ। ਦੀਪ ਨੇ ਕੰਬਦੇ ਹੱਥਾਂ ਨਾਲ ਗੁਰਜੋਤ ਦਾ ਫੋਨ ਰਿਸੀਵ ਕਰ ਹੈਲੋ ਹੀ ਕਿਹਾ ਸੀ ਕਿ ਗੁਰਜੀਤ ਨੇ 2 ਦਿਨ ਤੋਂ ਦਿਲ ਦਾ ਦਬਾ ਕੇ ਰੱਖਿਆ ਗੁੱਸਾ ਇੱਕੋ ਸਾਹ 'ਚ ਕੱਢ ਦਿੱਤਾ। ਦੀਪ ਨੇ ਉਸ ਗੁੱਸੇ ਦੇ ਜਵਾਬ ਵਿੱਚ ਸਿਰਫ ਸੌਰੀ ਹੀ ਕਿਹਾ। ਗੁਰਜੋਤ ਨੇ ਦੀਪ ਨੂੰ ਕਿਹਾ ਕਿ ਕਮਲ ਨੂੰ ਫੋਨ ਦੇ। ਦੀਪ ਨੇ ਫੋਨ ਕਮਲ ਨੂੰ ਫੜਾ ਦਿੱਤਾ। ਗੁਰਜੋਤ ਨੇ ਕਮਲ ਨੂੰ ਕਿਹਾ, ਦੀਪ ਨੂੰ ਨਾਲ ਲੈ ਕੇ ਪਿੰਡ ਆ ਜਾ। ਫੋਨ ਰੱਖ ਕੇ ਕਮਲ ਨੇ ਦੀਪ ਨੂੰ ਤਿਆਰ ਹੋਣ ਲਈ ਕਿਹਾ। ਦੀਪ ਨੇ ਪੁੱਛਿਆ ਕਿੱਥੇ ਜਾਣਾ ਤਾਂ ਕਮਲ ਨੇ ਕਹਿ ਦਿੱਤਾ ਕਿ ਗੁਰਜੋਤ ਦੀਦੀ ਬੁਲਾ ਰਹੀ। ਉਹਨਾਂ ਪਹਿਲਾਂ ਹੀ ਕਹਿ ਦਿੱਤਾ ਕਿ ਮੈਂ ਕੋਈ ਬਹਾਨਾ ਨਹੀਂ ਸੁਣਨਾ, ਇਸ ਕਰਕੇ ਚੁੱਪਚਾਪ ਤਿਆਰ ਹੋ ਜਾ। ਦੀਪ ਅਣਮੰਨੇ ਜਿਹੇ ਮਨ ਨਾਲ ਤਿਆਰ ਹੋ ਗਿਆ। ਦੋਨੋਂ ਗੁਰਜੋਤ ਦੇ ਪਿੰਡ ਵੱਲ ਨੂੰ ਰਵਾਨਾ ਹੋ ਗਏ। ਸਾਰੇ ਰਸਤੇ ਦੀਪ ਖੁਦ ਉੱਪਰ ਸ਼ਰਮਿੰਦਾ ਹੁੰਦਾ ਰਿਹਾ। ਇਹੀ ਸੋਚਦਾ ਰਿਹਾ ਕਿ ਨਾ ਗਿਆ ਤਾਂ ਦੀਦੀ ਹੋਰ ਜ਼ਿਆਦਾ ਗੁੱਸਾ ਕਰਨਾ, ਪਰ ਜੇ ਚਲਾ ਗਿਆ ਤਾਂ ਕਿਸ ਮੂੰਹ ਨਾਲ ਸਭ ਦਾ ਸਾਹਮਣਾ ਕਰਾਂਗਾ। ਕੁੜੀ ਦੇ ਤੰਗ ਕਰਨ ਵਾਲੀ ਗੱਲ ਤਾਂ ਸਿਰਫ਼ ਗੁਰਜੋਤ ਨੂੰ ਪਤਾ ਹੈ, ਬਾਕੀ ਸਾਰਾ ਪਰਿਵਾਰ ਤਾਂ ਇਸ ਗੱਲ ਤੋਂ ਬੇਖ਼ਬਰ ਹੈ। ਉਹ ਸਾਰੇ ਮੇਰੇ ਬਾਰੇ ਕੀ ਸੋਚਦੇ ਹੋਣਗੇ। ਗੁਰਜੋਤ ਦੇ ਘਰ ਪਹੁੰਚ ਕੇ ਦੀਪ ਦੀ ਸੋਚਾਂ ਦੀ ਲੜੀ ਟੁੱਟੀ। ਦੀਪ ਨੂੰ ਦੇਖਦੇ ਹੀ ਸਭ ਦੀ ਜਾਨ 'ਚ ਜਾਨ ਆਈ ਅਤੇ ਸਭ ਨੇ ਦੀਪ ਨੂੰ ਇਸ ਤਰ੍ਹਾਂ ਬਿਨਾਂ ਦੱਸੇ ਵਾਪਸ ਜਾਣ ਦਾ ਕਾਰਨ ਪੁੱਛਿਆ ਤਾਂ ਦੀਪ ਨੇ ਝੱਟ ਹੀ ਬਹਾਨਾ ਬਣਾ ਦਿੱਤਾ, ਹੋਟਲ ਜ਼ਰੂਰੀ ਕੰਮ ਸੀ, ਇਸ ਕਰਕੇ ਮੈਨੂੰ ਜਲਦੀ ਜਾਣਾ ਪਿਆ। ਕਮਲ ਅਤੇ ਗੁਰਜੋਤ ਸਮਝ ਗਏ ਕਿ ਦੀਪ ਸਭ ਨੂੰ ਝੂਠ ਬੋਲ ਰਿਹਾ। ਗੁਰਜੋਤ ਚਾਹ ਆਪਣੇ ਕਮਰੇ ਵਿੱਚ ਰੱਖ ਕੇ ਆਉਣ ਮਗਰੋਂ ਦੀਪ ਅਤੇ ਕਮਲ ਨੂੰ ਉੱਥੇ ਚੱਲ ਕੇ ਚਾਹ ਪੀਣ ਲਈ ਕਹਿੰਦੀ। ਗੁਰਜੋਤ ਨੂੰ ਕਾਹਲੀ ਸੀ ਕਿ ਉਹ ਕਿਵੇਂ ਵੀ ਦੀਪ ਨੂੰ ਕਮਰੇ ਵਿੱਚ ਲਿਜਾ ਕੇ ਉਸਦੀ ਚੰਗੀ ਕਲਾਸ ਲਗਾਵੇ, ਪਰ ਬਾਹਰ ਸਭ ਦੀ ਮੌਜੂਦਗੀ ਵਿੱਚ ਗੁਰਜੋਤ ਅਜਿਹਾ ਨਹੀਂ ਕਰ ਸਕਦੀ ਸੀ। ਦੋਨੋਂ ਹੀ ਗੁਰਜੋਤ ਦੇ ਕਮਰੇ 'ਚ ਜਾ ਕੇ ਚਾਹ ਪੀ ਰਹੇ ਸਨ। ਦੀਪ ਜਦ ਵੀ ਕਿਸੇ ਦੇ ਆਉਣ ਦੀ ਆਹਟ ਸੁਣਦਾ ਤਾਂ ਉਸਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ। ਤੇਜ਼ ਕਦਮੀਂ ਗੁਰਜੋਤ ਕਮਰੇ 'ਚ ਦਾਖਲ ਹੁੰਦੀ ਅਤੇ ਆਉਂਦੇ ਹੀ ਦੀਪ ਨੂੰ ਡਾਂਟਣ ਲੱਗਦੀ ਕਿ ਤੂੰ ਇੰਨਾ ਗੈਰ ਜ਼ਿੰਮੇਵਾਰ ਵੀ ਹੋ ਸਕਦਾ, ਕਦੇ ਸੋਚਿਆ ਨਹੀਂ ਸੀ। ਤੈਨੂੰ ਭੋਰਾ ਵੀ ਖਿਆਲ ਨਹੀਂ ਆਇਆ ਕਿ ਤੇਰੀ ਇਸ ਹਰਕਤ ਦਾ ਮੇਰੇ ਸਹੁਰੇ ਪਰਿਵਾਰ ਉੱਪਰ ਕੀ ਅਸਰ ਹੋਵੇਗਾ। ਗੁਰਜੋਤ ਦੇ ਸਾਰਾ ਗੁੱਸਾ ਕੱਢਣ ਬਾਅਦ ਦੀਪ ਨੇ ਗੁਰਜੋਤ ਨੇ ਦੱਸਿਆ ਕਿ ਦੀਦੀ, ਮੈਂ ਤੁਹਾਡੀ ਖਾਤਰ ਹੀ ਇੱਥੋਂ ਗਿਆ ਸੀ। ਮੈਨੂੰ ਪਾਣੀ ਸਿਰ ਉੱਪਰੋਂ ਲੰਘਦਾ ਪ੍ਰਤੀਤ ਹੋਇਆ ਤਾਂ ਮੈਂ ਪਾਸਾ ਵੱਟ ਗਿਆ। ਗੁਰਜੋਤ ਨੇ ਦੀਪ ਵੱਲ ਹੈਰਾਨੀ ਨਾਲ ਦੇਖਦੇ ਕਿਹਾ, ਬੁਝਾਰਤਾਂ ਜਿਹੀਆਂ ਨਾ ਪਾ, ਸਾਫ਼-ਸਾਫ਼ ਗੱਲ ਦੱਸ ਕੀ ਹੋਈ? ਦੀਪ ਦੱਸਦਾ ਕਿ ਵਿਆਹ ਵਾਲੀ ਰਾਤ ਨੱਚਦੇ ਸਮੇਂ ਵੀ ਉਸ ਕੁੜੀ ਨੇ ਨੰਬਰ ਤੱਕ ਜੇਬ 'ਚ ਪਾਉਣ ਦੀ ਕੋਸ਼ਿਸ਼ ਕੀਤੀ। ਫਿਰ ਮੈਂ ਸ਼ਰਾਬੀਆਂ ਕੋਲ ਬੈਠ ਗਿਆ। ਜਦ ਚਿਕਨ ਖਾਣ ਤੋਂ ਬਾਅਦ ਮੈਂ ਹੱਥ ਸਾਫ਼ ਕਰਨ ਲਈ ਨੈਪਕਿਨ ਚੁੱਕੇ ਤਾਂ ਇੱਕ ਦੋ ਨਹੀਂ, ਕਿੰਨੇ ਹੀ ਨੈਪਕਿਨ ਪੇਪਰ ਉੱਤੇ ਉਸਦਾ ਨੰਬਰ ਲਿਖਿਆ ਸੀ। ਇਸ ਵਜ੍ਹਾ ਕਰਕੇ ਹੀ ਮੈਂ ਇੱਥੋਂ ਚਲਾ ਗਿਆ। ਗੁਰਜੋਤ ਨੇ ਕਿਹਾ ਕਿ ਮੈਨੂੰ ਤਾਂ ਦੱਸ ਕੇ ਜਾ ਸਕਦਾ ਸੀ। ਦੀਪ ਨੇ ਇਸ ਗਲਤੀ ਦੀ ਮਾਫ਼ੀ ਮੰਗੀ ਅਤੇ ਦੀਪ ਨੂੰ ਦੱਸਿਆ ਕਿ ਉਹ ਕੁੜੀ ਇੱਧਰੋਂ ਤਾਏ ਚੇਅਰਮੈਨ ਦੀ ਕੁੜੀ ਸੀ। ਗੁਰਜੋਤ ਨਾਲ ਗੱਲਾਂ ਕਰਕੇ ਦੀਪ ਦਾ ਮਨ ਹਲਕਾ ਹੋ ਗਿਆ। ਸਭ ਗੱਲਾਂ ਭੁਲਾ ਕੇ ਗੁਰਜੋਤ ਨੇ ਦੀਪ ਨੂੰ ਕਿਹਾ, ਬਾਕੀ ਸਭ ਗਲਤੀਆਂ ਮਾਫ਼ ਕਰ ਸਕਦੇ ਹਾਂ, ਪਰ ਤੇਰੀ ਨਸ਼ਾ ਕਰਨ ਵਾਲੀ ਗਲਤੀ ਮਾਫ਼ੀ ਲਾਇਕ ਨਹੀਂ ਹੈ। ਦੱਸ ਇਹ ਸਾਰਾ ਕੁਝ ਕਦ ਤੋਂ ਚੱਲ ਰਿਹਾ? ਤਾਂ ਦੀਪ ਦੱਸ ਦਿੰਦਾ ਕਿ ਗਰੀਬੀ ਅਤੇ ਘਰਦਿਆਂ ਦੀ ਬੇਰੁਖੀ ਕਰਕੇ ਮੈਂ ਉਹਨਾਂ ਤੋਂ ਦੂਰ ਹੋਇਆ ਤਾਂ ਗਲਤ ਮੁੰਡਿਆਂ ਨਾਲ ਰਹਿ ਕੇ ਨਸ਼ਾ ਕਰਨ ਲੱਗ ਗਿਆ। ਇੱਥੇ ਹੀ ਗੁਰਜੋਤ ਨੂੰ ਪਤਾ ਲੱਗਦਾ ਕਿ ਦੀਪ ਕੁਝ ਸਮੇਂ ਤੋਂ ਘਰ ਵੀ ਨਹੀਂ ਗਿਆ। ਗੁਰਜੋਤ ਨੇ ਇੱਕ ਸਾਈਡ ਜਾ ਕੇ ਆਪਣੇ ਪਤੀ ਤੋਂ ਦੋ ਕੁ ਦਿਨ ਪਿੰਡ ਜਾਣ ਦੀ ਛੁੱਟੀ ਲਈ ਅਤੇ ਦੀਪ ਨੂੰ ਲੈ ਕੇ ਦੀਪ ਦੇ ਘਰ ਗਈ। ਮਾਂ ਦੀਪ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਉਸ ਰਾਤ ਮਾਂ ਅਤੇ ਗੁਰਜੋਤ ਨੇ ਦੀਪ ਨੂੰ ਬਹੁਤ ਸਮਝਾਇਆ ਕਿ ਤੂੰ ਰਸਤਾ ਭਟਕ ਗਿਆ, ਬਹੁਤ ਜ਼ਿੰਦਗੀ ਪਈ ਹੈ, ਅਜੇ ਕੁਝ ਨਹੀਂ ਵਿਗੜਿਆ, ਤੂੰ ਸੰਭਲ ਜਾ। ਦੇਰ ਰਾਤ ਸਭ ਸੌ ਗਏ। ਅਗਲੇ ਦਿਨ ਦੀਪ ਨੂੰ ਮਹਾਂਪੁਰਸ਼ਾਂ ਨੇ ਆਪਣੇ ਕੋਲ ਬੁਲਾਇਆ। ਦੀਪ ਨੇ ਘਰ ਮਹਾਂਪੁਰਸ਼ਾਂ ਦੁਆਰਾ ਬੁਲਾਏ ਜਾਣ ਦੀ ਗੱਲ ਕੀਤੀ ਤਾਂ ਗੁਰਜੋਤ ਵੀ ਨਾਲ ਜਾਣ ਲਈ ਤਿਆਰ ਹੋ ਗਈ। 10 ਕੁ ਵਜੇ ਦੋਨੋਂ ਭੈਣ ਭਰਾ ਮਹਾਂਪੁਰਸ਼ਾਂ ਕੋਲ ਪਹੁੰਚ ਗਏ। ਗੁਰਜੋਤ ਤਾਂ ਮੱਥਾ ਟੇਕ ਕੇ ਪਾਸੇ ਹੋ ਕੇ ਬੈਠ ਗਈ, ਪਰ ਜਦ ਦੀਪ ਮੱਥਾ ਟੇਕਣ ਲੱਗਾ ਤਾਂ ਮਹਾਂਪੁਰਸ਼ ਗੁੱਸੇ 'ਚ ਕਿਹਾ, ਆਪਾਂ ਕਿੱਥੇ ਸੀ ਇੰਨੇ ਸਮੇਂ ਤੋਂ? ਕੀ ਗੰਦ ਪਾਇਆ, ਤੂੰ ਸੁਧਰਨਾ ਕਿ ਨਹੀਂ? ਮਹਾਂਪੁਰਸ਼ਾਂ ਦੀ ਗਰਜਦੀ ਆਵਾਜ਼ ਸਭ ਦੇ ਦਿਲ ਤੱਕ ਕੰਬਾ ਰਹੀ ਸੀ। ਦੀਪ ਚੁੱਪ ਖੜ੍ਹਾ ਸਭ ਸੁਣੀ ਜਾ ਰਿਹਾ ਸੀ। ਮਹਾਂਪੁਰਸ਼ਾਂ ਦਾ ਦੀਪ ਨਾਲ ਗੁੱਸਾ ਦੇਖ ਗੁਰਜੋਤ ਦੀਆਂ ਅੱਖਾਂ 'ਚੋਂ ਹੰਝੂ ਵਹਿਣ ਲੱਗੇ। ਦੀਪ ਪਹਿਲਾਂ ਕੁਝ ਨਹੀਂ ਬੋਲਿਆ, ਬਸ ਮਹਾਂਪੁਰਸ਼ਾਂ ਦੀ ਨਾਰਾਜ਼ਗੀ ਨੂੰ ਸੁਣਦਾ ਰਿਹਾ। ਦੀਪ ਕੁਝ ਸਾਲ ਮਹਾਂਪੁਰਸ਼ਾਂ ਕੋਲ ਰਿਹਾ ਸੀ, ਜਿਸ ਕਰਕੇ ਉਹ ਮਹਾਂਪੁਰਸ਼ਾਂ ਦੇ ਸੁਭਾਅ ਤੋਂ ਚੰਗੀ ਤਰ੍ਹਾਂ ਜਾਣੂ ਸੀ। ਦੀਪ ਨੂੰ ਪਤਾ ਸੀ ਕਿ ਗੁੱਸੇ 'ਚ ਮਹਾਂਪੁਰਸ਼ਾਂ ਦੀ ਗਰਜਵੀਂ ਆਵਾਜ਼ ਸੁਣ ਕੇ ਕੋਈ ਵੀ ਡਰਦਾ ਉਹਨਾਂ ਦੇ ਚਿਹਰੇ ਵੱਲ ਵੇਖਣ ਦੀ ਹਿੰਮਤ ਨਹੀਂ ਸੀ ਕਰਦਾ। ਦੀਪ ਨੂੰ ਚੁੱਪ ਦੇਖ ਮਹਾਂਪੁਰਸ਼ਾਂ ਫਿਰ ਕਿਹਾ, "ਤੂੰ ਦੱਸ ਸੁਧਰਨਾ ਜਾਂ ਨਹੀਂ?" ਦੀਪ ਨੇ ਜਵਾਬ ਦਿੱਤਾ ਕਿ ਗੁਰੂ ਜਿੱਧਰ ਮਰਜ਼ੀ ਲੈ ਚੱਲੋ, ਮੈਂ ਉੱਧਰ ਹੀ ਜਾਣ ਲਈ ਤਿਆਰ ਹਾਂ। ਮਹਾਂਪੁਰਸ਼ਾਂ ਗੁਰਜੋਤ ਨੂੰ ਦਿਲਾਸਾ ਦਿੱਤਾ, ਕਿਹਾ, "ਪੁੱਤ, ਬੇਫ਼ਿਕਰ ਰਹਿ, ਆਪਾਂ ਇਸ ਨਲਾਇਕ ਨੂੰ ਸੁਧਾਰ ਲੈਣਾ।" ਦੀਪ ਅਤੇ ਗੁਰਜੋਤ ਕੁਝ ਸਮਾਂ ਮਹਾਂਪੁਰਸ਼ਾਂ ਕੋਲ ਬੈਠੇ ਰਹੇ। ਮਹਾਂਪੁਰਸ਼ਾਂ ਨੇ ਦੋਹਾਂ ਦੇ ਪੀਣ ਲਈ ਦੁੱਧ ਮੰਗਵਾਇਆ। ਸੇਵਾਦਾਰਾਂ ਨੇ ਦੀਪ ਅਤੇ ਗੁਰਜੋਤ ਨੂੰ ਪੀਣ ਲਈ ਗਰਮ ਦੁੱਧ ਦਿੱਤਾ। ਕਾਫ਼ੀ ਸਮਾਂ ਬੀਤਣ ਉਪਰੰਤ ਦੀਪ ਅਤੇ ਗੁਰਜੋਤ ਨੇ ਮਹਾਂਪੁਰਸ਼ਾਂ ਤੋਂ ਵਾਪਸ ਜਾਣ ਦੀ ਆਗਿਆ ਲਈ ਤਾਂ ਮਹਾਂਪੁਰਸ਼ ਹੱਸਦੇ ਹੋਏ ਆਸ਼ੀਰਵਾਦ ਦੇ ਕੇ ਕਿਹਾ, "ਪੁੱਤਰਾ, ਜੇ ਮੈਂ ਘੱਟ ਹੁੰਦਾ ਤਾਂ ਤੂੰ ਘੱਟ ਹੋਣਾ ਸੀ। ਜਦ ਮੈਂ ਘੱਟ ਨਹੀਂ ਸੀ ਤਾਂ ਤੂੰ ਕਿਵੇਂ ਘੱਟ ਹੋ ਸਕਦਾ ਸੀ?" ਦੀਪ ਨੂੰ ਮਹਾਂਪੁਰਸ਼ਾਂ ਦੇ ਇਸ ਵਚਨ ਦੀ ਰੱਤੀ ਭਰ ਵੀ ਸਮਝ ਨਹੀਂ ਆਈ। ਦੀਪ ਨੇ ਮਹਾਂਪੁਰਸ਼ਾਂ ਤੋਂ ਦੁਹਰਾ ਕੇ ਵਚਨ ਬਾਰੇ ਪੁੱਛਣਾ ਠੀਕ ਨਹੀਂ ਸਮਝਿਆ। ਮਹਾਂਪੁਰਸ਼ਾਂ ਦੇ ਪੈਰੀਂ ਹੱਥ ਲਵਾ ਕੇ।